ਠੀਕ ਹੈ, ਜ਼ਿੰਦਗੀ ਸਾਨੂੰ ਬਹੁਤ ਕੁਝ ਦਿੰਦੀ ਹੈ। ਜੇਕਰ ਖੁਸ਼ੀਆਂ ਹੈ ਤਾਂ ਉਦਾਸੀ ਵੀ ਹੋਊਗੀ, ਠੀਕ ਹੈ, ਨਿਰਾਸ਼ਾ ਵੀ ਹੋਊਗੀ, ਦੁੱਖ ਵੀ ਹੋਣਗੇ, ਤਕਲੀਫਾਂ ਵੀ ਹੋਣਗੀਆਂ। ਪਰ ਦੁੱਖ ਤਕਲੀਫਾਂ ਤੋਂ ਆਪਾਂ ਡਰਨਾ ਨਹੀਂ ਹੈ, ਭੱਜਣਾ ਨਹੀਂ ਹੈ। ਪੂਰੇ ਵਿਸ਼ਵਾਸ ਦੇ ਨਾਲ ਰੱਬ ਨੂੰ ਵੀ ਜੇ ਨਾਲ ਰੱਖਾਂਗੇ ਤਾਂ ਬਹੁਤ ਹੀ ਵਧੀਆ ਗੱਲ ਹੋ ਜਾਣੀ ਹੈ। ਠੀਕ ਹੈ, ਪਰਮਾਤਮਾ ਨੇ ਸਾਨੂੰ ਸਰੀਰ ਬਖਸ਼ਿਆ, ਇਹਦੇ ਉੱਤੇ ਵਿਸ਼ਵਾਸ ਰੱਖੋ। ਠੀਕ ਹੈ, ਆਪਣੇ ਆਪ ਦੇ ਉੱਤੇ ਵਿਸ਼ਵਾਸ ਰੱਖੋ। ਤੇ ਜੇ ਅਸੀਂ ਨਾਲ ਦੀ ਨਾਲ ਰੱਬ ਨੂੰ ਵੀ ਨਾਲ ਰੱਖ ਲਈਏ ਤਾਂ ਸਭ ਤੋਂ ਵਧੀਆ ਹੋ ਜਾਣਾ, ਕਿਉਂਕਿ ਸਾਡਾ ਵਿਸ਼ਵਾਸ ਡੋਲਣਾ ਨਹੀਂ ਹੈ। ਠੀਕ ਹੈ, ਨਹੀਂ ਤਾਂ ਅਸੀਂ ਵੱਡੇ ਵੱਡੇ ਦੇਖੇ ਆ। ਜਿਵੇਂ ਮੈਂ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ, ਇੱਕ ਕੋਈ ਜੱਜ ਲੜਕੀ ਹੈ, ਠੀਕ ਹੈ, ਜੱਜ ਲੜਕੀ ਬਣ ਗਈ। ਅੱਛਾ, ਉਹ ਜੱਜ ਇਸ ਕਰਕੇ ਥੋੜ੍ਹੀ ਬਣੀ ਸੀਗੀ ਜੋ ਥੋੜ੍ਹੇ ਦਿਨ ਪਹਿਲਾਂ ਨਿਊਜ਼ ਦੇ ਵਿੱਚ ਖਬਰ ਲੱਗੀ ਸੀਗੀ ਕਿ ਉਸ ਜੱਜ ਕੁੜੀ ਨੇ ਸੁਸਾਈਡ ਕਰ ਲਿਆ। ਜੱਜ ਕੋਈ ਇਸ ਤਰ੍ਹਾਂ ਥੋੜ੍ਹੀ ਬਣਦਾ। ਹੁਣ ਤੁਸੀਂ ਪੜ੍ਹ ਰਹੇ ਹੋ, 4 ਸਾਲ ਦੀ ਡਿਗਰੀ ਲੈ ਕੇ, ਕੋਈ ਵੱਡਾ ਸੁਪਨਾ ਤੁਹਾਡਾ ਵੀ ਅਸੀਂ ਆਹ ਕਰਨਾ, ਆਹ ਕਰਨਾ, ਉਹਨੇ ਵੀ ਇਸੇ ਤਰ੍ਹਾਂ ਸੁਪਨਾ ਲਿਆ ਹੋਊਗਾ। ਠੀਕ ਹੈ, ਜੱਜ, ਜੁਡੀਸ਼ਰੀ, ਜੱਜ ਦਾ ਪੇਪਰ ਕਲੀਅਰ ਕਰਨਾ ਸੌਖਾ ਨਹੀਂ ਹੈਗਾ, ਜਾਨ ਲੱਗ ਜਾਂਦੀ ਹੈ, ਪੈਸੇ ਵੀ ਸੋਹਣੇ ਲੱਗਦੇ ਆ, ਦਿਨ ਰਾਤ ਦੀ ਮਿਹਨਤ ਹੈ। ਫਿਰ ਬੰਦਾ ਇਸ ਕਰਕੇ ਉਹ ਸਾਰਾ ਕੁਝ ਕੀਤਾ ਵੀ ਇੱਕ ਦਿਨ ਸੁਸਾਈਡ ਕਰ ਲਈਏ? ਇਸ ਤਰ੍ਹਾਂ ਦੇ ਪਲ ਵੀ ਜ਼ਿੰਦਗੀ ਦੇ ਵਿੱਚ ਆਉਂਦੇ ਆ ਕਿ ਬੰਦੇ ਦਾ ਮਨ ਕਰਦਾ ਕਿ ਬਸ ਜਾਈਏ, ਬਾਏ ਬਾਏ, ਛੁੱਟੀ, ਹੈ ਨਾ? ਸਭ ਤੋਂ ਵਧੀਆ ਸੌਖਾ ਤਰੀਕਾ ਆਪਣੇ ਦੁੱਖਾਂ ਤਕਲੀਫਾਂ ਦੇ ਨਾਲ ਨਿਪਟਣ ਦਾ, ਪਰ ਇਹ ਤਰੀਕਾ ਹੈ ਨਹੀਂ। ਠੀਕ ਹੈ, ਜ਼ਿੰਦਗੀ ਜੀਣੀ ਹੈ, ਦਮ ਦੇ ਨਾਲ ਜੀਓ, ਆਤਮ ਵਿਸ਼ਵਾਸ ਨਾਲ ਜੀਓ, ਰੱਬ ਤੇ ਸਦਾ ਹੀ ਭਰੋਸਾ ਰੱਖੋ ਕਿ ਮੇਰੇ ਨਾਲ ਹੈ, ਮੇਰੀ ਮਦਦ ਕਰੇਗਾ। ਪਰ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਦੀ ਮਦਦ ਆਪ ਕਰਨੀ ਪੈਣੀ, ਰੱਬ ਤਾਂ ਆਪਣੇ ਆਪ ਹੀ ਨਾਲ ਖੜ੍ਹ ਜਾਂਦਾ। ਠੀਕ ਹੈ, ਥੋੜ੍ਹਾ ਜਿਹਾ ਇਹ ਸਾਨੂੰ ਕਵਿਤਾ ਹੌਸਲਾ ਦਿੰਦੀ ਹੈ, ਹੌਸਲੇ ਨਾਲ ਚੱਲਣ ਦੇ ਲਈ ਉਤਸ਼ਾਹਿਤ ਕਰਦੀ ਹੈ। ਕੀ ਕਹਿੰਦਾ ਸੁਰਜੀਤ ਪਾਤਰ? ਕਹਿੰਦਾ, ਜੇ ਆਈ ਪੱਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ। ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਠੀਕ ਹੈ, ਸਿੱਧੀ ਤੁਹਾਡੇ ਨਾਲ ਗੱਲ ਕਰ ਰਿਹਾ। ਕਹਿੰਦਾ, ਜੇਕਰ ਜ਼ਿੰਦਗੀ ਦੇ ਵਿੱਚ ਦੁੱਖਾਂ ਨਾਮੀ ਪੱਤਝੜ ਆ ਗਈ, ਫਿਰ ਕੀ ਹੋਇਆ? ਆਉਂਦੀ ਈ ਹੁੰਦੀ ਹੈ। ਜੇਕਰ ਤੁਹਾਡੇ ਜੋਸ਼ ਹੈ, ਜੇਕਰ ਤੁਸੀਂ ਦਮ ਵਾਲੇ ਹੋ, ਤਾਂ ਹੀ ਤਾਂ ਕੋਈ ਟੱਕਰ ਲੈਣ ਵਾਲਾ ਆਊਗਾ। ਠੀਕ ਹੈ, ਫਿਰ ਉੱਥੇ ਕਿਉਂ ਆਪਾਂ ਡਗਮਗਾਈਏ, ਕਿਉਂ ਆਪਾਂ ਘਬਰਾਈਏ? ਤੂੰ ਕਹਿੰਦਾ ਅਗਲੀ ਰੁੱਤ 'ਚ ਯਕੀਨ ਰੱਖੀਂ। ਦੁੱਖ ਆਏ ਆ, ਪਰ ਸਦਾ ਇੱਕੋ ਜਿਹੀ ਸਥਿਤੀ ਕਦੇ ਵੀ ਨਹੀਂ ਰਹਿੰਦੀ। ਇਸ ਗੱਲ ਦੇ ਵਿੱਚ ਹਮੇਸ਼ਾ ਵਿਸ਼ਵਾਸ ਰੱਖੋ, ਕਿਉਂਕਿ ਇਹ ਵੇਲਾ ਲੰਘਣਾ ਹੈ, ਫਿਰ ਅਗਲੀ ਰੁੱਤ ਸ਼ੁਰੂ ਹੋਣੀ ਹੈ ਤੇ ਅਗਲੀ ਰੁੱਤ ਬਹੁਤ ਮਿੱਠੀ ਹੋਏਗੀ। ਠੀਕ ਹੈ, ਬਹੁਤ ਜ਼ਬਰਦਸਤ ਚੇਂਜ ਆਏਗਾ ਤੁਹਾਡੀ ਜ਼ਿੰਦਗੀ ਦੇ ਵਿੱਚ, ਖੁਸ਼ੀਆਂ ਆਉਣਗੀਆਂ। ਕਹਿੰਦਾ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਮੈਂ ਮਦਦ ਕਰਦਾ, ਕਹਿੰਦਾ, ਤੁਹਾਡੀ।
ਮੈਂ ਕਿਤਿਓਂ ਕਲਮਾਂ ਲੈ ਕੇ ਆਉਣਾ। ਹੁਣ ਅੱਜ ਕੱਲ੍ਹ ਆ ਮੌਸਮ ਦੇ ਵਿੱਚ ਤੁਸੀਂ ਦੇਖਿਆ ਹੋਣਾ, ਕੋਈ ਪਪੂਲਰ ਦੀਆਂ ਕਲਮਾਂ ਲਾ ਰਿਹਾ ਹੈ ਨਾ ਆਪਣੇ ਬਿਜ਼ਨਸ ਨੂੰ ਵਧਾਉਣ ਦੇ ਲਈ, ਕੋਈ ਮੇਰੇ ਵਰਗਾ ਫੁੱਲਾਂ ਦੀਆਂ ਕਲਮਾਂ ਲੱਭ ਰਿਹਾ। ਠੀਕ ਹੈ, ਗੁਲਾਬ ਦੀਆਂ ਕਲਮਾਂ ਕੱਟ ਕੇ ਲਗਾਓ, ਐਨ ਵਧੀਆ ਆ, ਬਸ ਆ ਐਸੇ ਮਹੀਨੇ ਦੇ ਵਿੱਚ ਖਿੜਨ ਲੱਗ ਜਾਣੇ ਆ। ਠੀਕ ਹੈ, ਸੋ ਕਹਿੰਦਾ ਮੈਂ ਤੁਹਾਡੀ ਮਦਦ ਕਰਦਾ। ਕਹਿੰਦਾ ਮੈਂ ਕਿਤਿਓਂ ਕਲਮਾਂ ਲੈ ਕੇ ਆਣਾ, ਬਸ ਥੋੜ੍ਹੀ ਜਿਹੀ ਜ਼ਮੀਨ ਰੱਖਿਓ, ਠੀਕ ਹੈ, ਜਿਹਦੇ ਵਿੱਚ ਮੈਂ ਉਹ ਕਲਮਾਂ ਬੀਜ ਸਕਾਂ ਤੇ ਜਿੱਥੋਂ ਫੁੱਲ ਖਿੜ ਸਕਣ। ਬਸ ਇੰਨੀ ਕੁ ਅਗਰ ਆਪਾਂ ਜ਼ਮੀਨ ਰੱਖ ਲਈਏ ਆਪਣੇ ਅੰਦਰ, ਐਡਾ ਕੁ ਆਪਾਂ ਹੌਸਲਾ ਰੱਖ ਲਈਏ ਵੀ ਆਹ ਦਿਨ ਪਾਰ ਹੋ ਜਾਣੇ ਆ, ਬਹੁਤ ਸੋਹਣੇ ਦਿਨ ਆਉਣ ਵਾਲੇ ਆ, ਤਾਂ ਸਭ ਕੁਝ ਵਧੀਆ ਚੱਲਦਾ ਜ਼ਿੰਦਗੀ ਦੇ ਵਿੱਚ। ਆਪਾਂ ਐਂਡ ਦੇ ਵਿੱਚ ਜਿੱਤ ਪ੍ਰਾਪਤ ਕਰਦੇ ਹਾਂ। ਪਰ ਜੇਕਰ ਆਪਾਂ ਡੋਲ ਗਏ, ਹੈ ਨਾ, ਮਾੜੇ ਜਿਹੇ ਪੀਲੇ ਪੱਤੇ ਹੋਏ ਤੇ ਆਪਾਂ ਡਾਵਾਂਡੋਲ ਹੋ ਗਏ, ਤਾਂ ਪੱਤਿਆਂ ਨੂੰ ਝੜਨ ਤੋਂ ਤਾਂ ਕੋਈ ਰੋਕ ਨਹੀਂ ਸਕਦਾ, ਪਰ ਨਵੇਂ ਪੁੰਗਰਨ ਤੋਂ ਵੀ ਤੁਸੀਂ ਇੱਕ ਸਟਾਪ ਲਗਾ ਦੇਣਾ। ਠੀਕ ਹੈ, ਸੋ ਹੌਸਲਾ ਬਹੁਤ ਜ਼ਰੂਰੀ ਹੈ। ਕਹਿੰਦਾ ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ ਗੰਧਲਾ ਤੱਕ ਨਾ ਉਦਾਸ ਹੋਵੀਂ, ਸੱਜਣ ਦੀ ਨਿਰਮਲ ਨਜ਼ਰ 'ਚ ਹਰਦਮ ਤੂੰ ਧਿਆਨ ਆਪਣੇ ਨੂੰ ਲੀਨ ਰੱਖੀਂ। ਕਹਿੰਦਾ ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ, ਆਪਣਾ ਇਹ ਪਰਛਾਵਾਂ, ਆਪਣਾ ਸਰੀਰ ਦੇਖ ਕੇ, ਜਿਵੇਂ ਆਪਾਂ ਸ਼ੀਸ਼ੇ ਦੇ ਵਿੱਚ ਆਪਣਾ ਪ੍ਰਤੀਬਿੰਬ ਦੇਖਦੇ ਹਾਂ ਨਾ, ਆਪਣੀ ਸ਼ਕਲ ਦੇਖਦੇ ਹਾਂ, ਠੀਕ ਹੈ। ਕਹਿੰਦਾ ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ ਗੰਧਲਾ ਤੱਕ ਨਾ ਉਦਾਸ ਹੋਵੀਂ। ਗੰਧਲਾ ਵੀ ਹੋਣਾ ਇਹਨੇ, ਠੀਕ ਹੈ। ਜਦੋਂ ਸਾਡਾ ਡਾਊਨਫਾਲ ਹੁੰਦਾ ਹੈ ਨਾ, ਤਾਂ ਫਿਰ ਉਦੋਂ ਸਾਡਾ ਅਕਸ ਗੰਧਲਾ ਹੁੰਦਾ। ਲੋਕ ਕਹਿੰਦੇ ਲੈ ਇਹ ਮਿਹਨਤੀ ਨਹੀਂ ਹੈਗਾ, ਠੀਕ ਹੈ, ਇਹਦਾ ਕਰੈਕਟਰ ਵਧੀਆ ਨਹੀਂ ਹੈਗਾ, ਇਹਦੀ ਸੰਗਤ ਮਾੜੀ ਹੈ। ਚਾਹੇ ਤੁਸੀਂ ਬਹੁਤ ਲੱਖ ਵਧੀਆ ਕਰੀ ਜਾਓ, ਹਰੇਕ ਨੂੰ ਉਹਦੇ 'ਚੋਂ ਨੁਕਸ ਨਜ਼ਰ ਆਉਂਦੇ ਆ, ਠੀਕ ਹੈ। ਸੋ ਜਦੋਂ ਕੋਈ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਆਵੇ, ਕਹਿੰਦਾ ਸੱਜਣ ਦੀ ਨਿਰਮਲ ਨਜ਼ਰ 'ਚ ਹਰਦਮ। ਸੋ ਉੱਥੇ ਜਦੋਂ ਇਸ ਤਰ੍ਹਾਂ ਦੀ ਡਾਵਾਂਡੋਲ ਸਥਿਤੀ ਆਊਗੀ, ਜਦੋਂ ਤੁਹਾਡੇ ਵਿੱਚ ਕੋਈ ਵੀ ਵਿਸ਼ਵਾਸ ਨਹੀਂ ਕਰੂਗਾ, ਜਦੋਂ ਤੁਹਾਨੂੰ ਸਾਰੇ ਮਾੜਾ ਹੀ ਕਹਿਣਗੇ, ਤੁਹਾਨੂੰ ਕੋਈ ਕਹੂਗਾ ਹੀ ਨਹੀਂ ਕਿ ਇਹ ਬੰਦਾ ਵਧੀਆ ਹੈ, ਤਾਂ ਉਸ ਵੇਲੇ ਕਿਹਨੇ ਸਾਡੇ ਕੰਮ ਆਉਣਾ? ਸਾਡੇ ਸੱਜਣ ਨੇ। ਸੱਜਣ ਕੌਣ ਹੈ? ਪਰਮਾਤਮਾ, ਵਾਹਿਗੁਰੂ, ਸਾਡਾ ਈਸ਼ਵਰ, ਠੀਕ ਹੈ। ਸੋ ਇਸ ਕਰਕੇ ਹਮੇਸ਼ਾ ਉਸ ਰੱਬ ਨੂੰ ਨਾਲ ਰੱਖੋ, ਕਿਉਂਕਿ ਉਹੀ ਇੱਕ ਐਸੀ ਸ਼ਕਤੀ ਹੈ ਜੋ ਕਿਸੇ ਵੀ ਸਥਿਤੀ ਦੇ ਵਿੱਚ ਤੁਹਾਨੂੰ ਢਹਿਣ ਨਹੀਂ ਦਿੰਦੀ, ਠੀਕ ਹੈ। ਸੋ ਕਹਿੰਦਾ ਸੱਜਣ ਦੀ ਨਿਰਮਲ ਨਜ਼ਰ 'ਚ ਹਰਦਮ ਤੂੰ ਧਿਆਨ ਆਪਣੇ ਨੂੰ ਲੀਨ ਰੱਖੀਂ। ਬਸ ਉਹਦੇ ਵਿੱਚ ਇੱਕ ਵਾਰੀ ਲੀਨ ਹੋ ਕੇ ਦੇਖਿਓ, ਆਨੰਦ ਹੀ ਆਨੰਦ ਹੈ, ਪਾਵਰ ਹੀ ਪਾਵਰ ਹੈ, ਸ਼ਕਤੀ ਹੀ ਸ਼ਕਤੀ ਹੈ, ਹੌਸਲਾ ਹੀ ਹੌਸਲਾ ਹੈ। ਕਿਉਂਕਿ ਉਹੀ ਇੱਕ ਐਸਾ ਹੈ ਜਿਹਨੇ ਕਹਿਣਾ ਪੁੱਤ ਧਿਆਨ ਰੱਖ ਤੂੰ, ਕੋਈ ਨਹੀਂ, ਤੇਰਾ ਸਮਾਂ ਬਦਲਣ ਵਾਲਾ ਹੈ, ਠੀਕ ਹੈ, ਹੌਸਲਾ ਰੱਖ, ਬਸ ਆ ਥੋੜ੍ਹਾ ਟਾਈਮ ਹੈ। ਕਰਮ ਹੁੰਦੇ ਆ ਨਾ, ਹੁਣ ਪਿਛਲੇ ਕਰਮਾਂ ਦਾ ਲੇਖਾ ਜੋਖਾ ਆਪਣੇ ਭਾਰਤੀ ਤਾਂ ਵਿਸ਼ਵਾਸ ਕਰਦੇ ਆ, ਕਰਮ ਸਿਧਾਂਤ ਹੈਗਾ, ਹੈ ਨਾ। ਆਪਾਂ ਵਿਸ਼ਵਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਆਪਾਂ ਬੀਜ ਬੀਜਣਾ, ਉਸੇ ਤਰ੍ਹਾਂ ਦਾ ਉਹਦੇ ਵਿੱਚੋਂ ਕੁਛ ਨਾ ਕੁਛ ਪੁੰਗਰੇਗਾ। ਕੰਡੇ ਬੀਜਾਂਗੇ ਕੰਡੇ ਉੱਗਣਗੇ, ਫੁੱਲ ਬੀਜਾਂਗੇ ਤਾਂ ਫੁੱਲ ਉੱਗਣਗੇ। ਸੋ ਹੁਣ ਜਿਹੜਾ ਆਪਾਂ ਪਿਛਲੇ ਜਨਮਾਂ ਦੇ ਵਿੱਚ ਕਰਮ ਕਰ ਦਿੱਤਾ, ਉਹਦਾ ਲੇਖਾ ਜੋਖਾ ਤਾਂ ਹੋਣਾ ਹੀ ਹੈ ਨਾ।
ਫਿਰ ਜੇਕਰ ਆਪਾਂ ਕਰਮ ਕੀਤੇ ਆ ਤਾਂ ਹੌਸਲੇ ਦੇ ਨਾਲ ਡਟ ਕੇ ਫਿਰ ਉਹਨਾਂ ਦਾ ਮੁਕਾਬਲਾ ਵੀ ਕਰੀਏ, ਹੈ ਨਾ? ਸੋ ਪਰਮਾਤਮਾ ਤਾਂ ਸਦਾ ਸਾਡੇ ਨਾਲ ਹੈ। ਜੇਕਰ ਆਪਾਂ ਵਿਸ਼ਵਾਸ ਰੱਖੀਏ ਉਹਦੀ ਨਜ਼ਰ ਦੇ ਵਿੱਚ, ਤਾਂ ਆਪਾਂ ਕਦੇ ਵੀ ਢਹਿ ਢੇਰੀ ਨਹੀਂ ਹੁੰਦੇ, ਆਪਾਂ ਹਮੇਸ਼ਾ ਜਿੱਤ ਵੱਲ ਵਧਦੇ ਹਾਂ। ਸੋ ਕਹਿੰਦਾ ਇੱਕ ਵਾਰੀ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਦੇਖੋ ਤਾਂ ਸਾਰੇ ਦੁੱਖ ਆਪਣੇ ਆਪ ਖਤਮ ਹੋ ਜਾਣੇ, ਸੁੱਖਾਂ ਵਿੱਚ ਤਬਦੀਲ ਹੋ ਜਾਣੇ। ਕਹਿੰਦਾ ਕਿਸੇ ਨੂੰ ਮਾਰਨ ਦਾ ਢੰਗ ਇਹ ਵੀ ਕਿ ਸ਼ੀਸ਼ਿਆਂ 'ਚ ਵਿਕਾਰ ਪਾਵੋ ਤੇ ਸ਼ਖਸੋਂ ਪਹਿਲਾਂ ਹੀ ਅਕਸ਼ ਮਾਰੋ, ਸੋ ਖੁਦ 'ਚ ਪੂਰਾ ਯਕੀਨ ਰੱਖੀਂ। ਠੀਕ ਹੈ, ਹੁਣ ਇਹ ਦੁਨੀਆ ਦੇ ਵਿੱਚ ਕਿਆ ਚੱਲਦਾ, ਦੁਨੀਆ ਕਿਸ ਤਰ੍ਹਾਂ ਦੀ ਹੈ? ਕਹਿੰਦਾ ਕਿਸੇ ਨੂੰ ਮਾਰਨ ਦਾ ਢੰਗ ਇਹ ਵੀ, ਕਿਸੇ ਨੂੰ ਮਾਰਨਾ ਹੋਵੇ ਨਾ ਤਾਂ ਉਹਦਾ ਕਿਆ ਤਰੀਕਾ ਹੈ ਕਿ ਸ਼ੀਸ਼ਿਆਂ 'ਚ ਵਿਕਾਰ ਪਾਓ। ਕਿਸੇ ਨੂੰ ਮਾਰਨਾ ਹੋਵੇ ਤਾਂ ਸ਼ੀਸ਼ੇ 'ਚ ਵਿਕਾਰ ਪਾ ਦਿਓ। ਆਪਾਂ ਸ਼ੀਸ਼ੇ 'ਚ ਆਪਣੀ ਸ਼ਕਲ ਦੇਖਦੇ ਹਾਂ ਨਾ, ਜਾਂ ਸ਼ੀਸ਼ੇ ਦੇ ਵਿੱਚ ਵਿਕਾਰ ਪੈ ਜਾਣਾ, ਉਹਦੇ 'ਚ ਉਹਨੂੰ ਤੁਸੀਂ ਉਹਨੂੰ ਕਰ ਦਿਓ, ਸਾਫ਼ ਕਰ ਦਿਓ ਉਹਦੇ ਪਿੱਛੋਂ ਨਾ, ਉਹਦਾ ਜਿਹੜਾ ਜੋ ਚੀਜ਼ ਸਾਡਾ ਫੇਸ ਨਜ਼ਰ ਆਉਂਦਾ ਜਿਹਦੇ ਕਰਕੇ, ਉਹ ਰੰਗ ਲਾ ਦਿਓ ਉਹਦੇ ਵਿੱਚੋਂ, ਜਾਂ ਤਰੇੜਾਂ ਪਾ ਦਿਓ, ਸਾਨੂੰ ਆਪਣੀ ਸ਼ਕਲ ਸੋਹਣੀ ਹੋਈ ਨਹੀਂ ਲੱਗਣੀ। ਸੰਸਾਰ ਇਸੇ ਤਰ੍ਹਾਂ ਹੀ ਕਰਦਾ। ਤੁਸੀਂ ਜਿੰਨੇ ਮਰਜ਼ੀ ਸੋਹਣੇ ਸੁਨੱਖੇ, ਪੱਧਰੇ, ਮਿਹਨਤੀ ਹੋਵੋ, ਠੀਕ ਹੈ, ਜਿੰਨਾ ਮਰਜ਼ੀ ਆਪਣੇ ਦਮ ਦੇ ਨਾਲ ਜ਼ੋਰ ਲਾ ਕੇ ਅੱਗੇ ਵਧ ਰਹੇ ਹੋਵੋ, ਲੋਕਾਂ ਨੇ ਤੁਹਾਡੇ ਵਿੱਚ ਨੁਕਸ ਕੱਢਣੇ ਹੀ ਕੱਢਣੇ ਆ। ਸੋ ਲੋਕ ਕੀ ਕਰਦੇ ਆ? ਤੁਹਾਡੇ ਅਕਸ਼ ਨੂੰ ਖਰਾਬ ਕਰਦੇ ਆ। ਠੀਕ ਹੈ, ਤੁਸੀਂ ਅੱਗੇ ਵਧ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਉਹ ਤੁਹਾਨੂੰ ਪਿੱਛੇ ਨੂੰ ਖਿੱਚਣ ਵਾਲੀ ਕੋਈ ਨਾ ਕੋਈ ਗੱਲ ਕਰਨਗੇ। ਇੱਕ ਲੜਕੀ ਹੈ ਜਾਨਵੀ, ਜਾਨਵੀ ਹੈ ਉਹਦਾ ਨਾਮ। ਇਹ ਬੱਚੀ ਨਾ ਹਲੇ ਤੁਹਾਡੇ ਕੁ ਉਮਰ ਦੀ ਹੋਊਗੀ, ਠੀਕ ਹੈ, ਤੁਹਾਡੀ ਕੁ ਉਮਰ ਦੀ ਹੋਊਗੀ। ਇਹਦੇ ਫਾਦਰ ਇੱਕ ਨਾਰਮਲ, ਜਿੱਦਾਂ ਸਾਡੇ ਮਾਂ-ਬਾਪ ਮਾੜੀ ਮੋਟੀ ਨੌਕਰੀ ਕਰਦੇ, ਇਦਾਂ ਹੀ ਇਹਦੇ ਫਾਦਰ ਨੌਕਰੀ ਕਰਦੇ। ਤਾਂ ਇਹਦੇ ਬਾਪ ਨੇ ਬਚਪਨ 'ਚ ਹੀ, ਇਹ ਕੁੜੀ ਦੇ ਬਚਪਨ 'ਚ ਹੀ ਸੋਚ ਲਿਆ ਕਿ ਮੈਂ ਇਹਨੂੰ ਕੁਛ ਨਾ ਕੁਛ ਤਾਂ ਅਲੱਗ ਕਰਵਾਉਣਾ। ਦੇਖੋ, ਮਾਂ-ਬਾਪ ਦੀ ਮਿਹਨਤ ਹੈ, ਹੈ ਨਾ? ਜਦੋਂ ਤੁਸੀਂ ਬੂਟਾ ਲਾਉਂਦੇ ਹੋ ਤਾਂ ਤੁਸੀਂ ਆਪਣੇ ਹਿਸਾਬ ਨਾਲ ਉਹਨੂੰ ਵੱਡਾ ਕਰਨਾ ਚਾਹੁੰਦੇ ਹੋ, ਪਾਲਣ ਪੋਸ਼ਣ ਕਰਨਾ ਚਾਹੁੰਦੇ ਹੋ। ਸੋ ਬਾਪ ਨੇ ਸੋਚਿਆ ਕਿ ਮੈਂ ਇਹਨੂੰ ਕੁਛ ਨਾ ਕੁਛ ਵਧੀਆ ਕਰਵਾਵਾਂ। ਖਾਸ ਕਰਕੇ ਹੁਣ ਸਾਡੇ ਵਰਗੇ ਕਿਆ ਕਰਦੇ, ਆਮ ਬੰਦਾ ਕਿਆ ਕਰਦਾ ਵੀ ਅੱਛਾ ਵੀ ਮੈਨੂੰ ਨੌਕਰੀ ਵਧੀਆ ਨਹੀਂ ਮਿਲੀ, ਉਹਦੇ ਪਿੱਛੇ ਰੀਜ਼ਨ ਆਪਾਂ ਕੀ ਦੱਸ ਦਿੰਦੇ ਕਿ ਮੇਰੀ ਇੰਗਲਿਸ਼ ਵਧੀਆ ਨਹੀਂ ਹੈਗੀ। ਇਹਦੇ ਬਾਪੂ ਨੂੰ ਵੀ ਇਹੀ ਲੱਗਿਆ ਕਿ ਮੇਰੀ ਇੰਗਲਿਸ਼ ਵਧੀਆ ਨਹੀਂ ਹੈ, ਮੇਬੀ ਇਸੇ ਕਰਕੇ ਮੈਨੂੰ ਅੱਛੀ ਥਾਂ ਦੇ ਉੱਤੇ ਨੌਕਰੀ ਨਹੀਂ ਮਿਲੀ। ਔਰ ਇਹ ਸੱਚਾਈ ਵੀ ਹੈਗੀ ਆ ਕਿਤੇ ਨਾ ਕਿਤੇ। ਆਪਾਂ ਜਿੰਨੇ ਮਰਜ਼ੀ ਨੰਬਰ ਲੈ ਲਈਏ, ਅੰਗਰੇਜ਼ੀ ਵਾਰ ਨੂੰ ਢਿੱਲਾ ਹੋ ਜਾਂਦਾ ਕੰਮ, ਹੈ ਨਾ, ਕਿਉਂਕਿ ਸਾਡੇ ਕੋਲ ਐਕਸੈਂਟ ਹੈ ਨਹੀਂ ਉਹ ਵਾਲਾ। ਸੋ ਇਹਨੇ ਕਿਹਾ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਇਸ ਤਰ੍ਹਾਂ ਦਾ ਕਰਨ ਦੇਣਾ, ਪੜ੍ਹਾਈ ਵੀ ਵਧੀਆ ਕਰਵਾਉਣੀ ਹੈ, ਇੰਗਲਿਸ਼ ਵੀ ਇਹਨੂੰ ਆਵੇ। ਚਲੋ ਇਹ ਇੰਗਲਿਸ਼ ਸਿਖਾਉਣ ਲੱਗ ਪਿਆ। ਬੱਚੀ ਨੇ ਹੌਲੀ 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 ਬੋਲਣਾ ਸ਼ੁਰੂ ਕਰ ਦਿੱਤਾ। ਅੱਛਾ, ਹੁਣ ਇਹਨੇ ਕਿਆ ਕੀਤਾ ਕਿ ਮੈਂ ਅਭਿਆਸ ਕਰਵਾਵਾਂ ਕੁੜੀ ਨੂੰ। ਬੈਟਰ ਅਭਿਆਸ ਕੀ ਹੋ ਸਕਦਾ? ਜਿਵੇਂ ਦਿੱਲੀ ਸੀਗੇ ਤਾਂ ਦਿੱਲੀ ਦੇ ਵਿੱਚ ਇਹਨੇ ਲਾਲ ਕਿਲੇ ਲੈ ਜਾਣੀ ਆਪਣੀ ਕੁੜੀ, ਹੈ ਨਾ, ਰੈੱਡ ਫੋਰਟ ਲੈ ਜਾਣੀ। ਰੈੱਡ ਫੋਰਟ ਕਾਹਤੇ ਲੈ ਕੇ ਜਾਣੀ? ਇਸ ਤਰ੍ਹਾਂ ਦੀਆਂ ਥਾਵਾਂ ਦੇ ਉੱਤੇ ਉਹ ਲੈ ਕੇ ਜਾਂਦਾ ਹੁੰਦਾ ਸੀਗਾ। ਕਿਉਂ ਲੈ ਕੇ ਜਾਂਦਾ ਹੁੰਦਾ ਸੀਗਾ? ਤਾਂ ਕਿ ਕੋਈ ਵੀ ਉੱਥੇ ਅੰਗਰੇਜ਼ ਟਰਾਂਸਲੇਟਰ ਦੀ ਗੱਲ ਨਹੀਂ ਹੈ, ਉੱਥੇ ਅੰਗਰੇਜ਼ ਆਏ ਹੁੰਦੇ ਆ, ਠੀਕ ਹੈ। ਟਰਾਂਸਲੇਟਰ ਦੀ ਲੋੜ ਨਹੀਂ ਹੈਗੀ। ਜਦੋਂ ਤੁਸੀਂ ਆਮ ਹੁੰਦੇ ਹੋ ਨਾ, ਤੁਹਾਨੂੰ ਟਰਾਂਸਲੇਟਰ ਦੀ ਲੋੜ ਨਹੀਂ, ਬਸ ਹੌਸਲਾ, ਦਮ ਹੋਣਾ ਚਾਹੀਦਾ। ਕਿਉਂਕਿ ਉੱਥੇ ਅੰਗਰੇਜ਼ ਆਏ ਹੁੰਦੇ ਆ, ਉਹਨੇ ਕਹਿ ਦੇਣਾ, ਉੱਥੇ ਜਾ ਕੇ ਉਹਦੇ ਨਾਲ ਗੱਲ ਕਰ, ਫੜ ਉਹਨੂੰ ਜਾ ਕੇ, ਗੋਰਾ ਹੋਣਾ ਹੈ ਨਾ। ਬਸ ਉਹਨੇ ਆਪਣੀ ਟੁੱਟੀ ਫੁੱਟੀ ਅੰਗਰੇਜ਼ੀ ਦੇ ਵਿੱਚ ਗੋਰਿਆਂ ਦੇ ਨਾਲ ਗੱਲ ਕਰਨੀ ਸਿੱਖ ਲਈ ਕੁੜੀ ਨੇ, ਠੀਕ ਹੈ। ਹੌਲੀ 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 ਆਹ ਪ੍ਰੈਕਟਿਸ ਉਹਨੇ ਬਹੁਤ ਕਰਵਾਈ। ਕਿਸੇ ਦੇ ਵੀ ਮਗਰ, ਅੱਛੇ ਇੰਗਲਿਸ਼ ਵਾਲੇ ਗੋਰੇ ਦੇ ਮਗਰ ਲਾ ਦੇਣੀ ਉਹਨੇ ਕੁੜੀ ਨੇ, ਪਟਰ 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 ਕੁਛ ਵੀ, ਹੈ ਨਾ, ਗੱਲਾਂ ਕਰੀ ਜਾਣੀਆਂ, ਇੱਧਰ ਉੱਧਰ ਦੀਆਂ ਪੁੱਛ ਲੈਣੀਆਂ, ਆਪਣੀਆਂ ਦੱਸ ਦੇਣੀਆਂ, ਬਿਨਾਂ ਗੱਲੋਂ ਕੋਈ ਪੁੱਛੇ ਚਾਹੇ ਨਾ ਦੱਸੇ, ਬਟ ਆਪਣੀ ਆਪਾਂ ਮਾਰ ਕੇ ਆਣੀ ਆ। ਸੋ ਇਸ ਤਰ੍ਹਾਂ ਕਰਦੀ ਕਰਦੀ ਇਹ ਕੁੜੀ ਅੱਜ ਵੰਡਰ ਗਰਲ ਆਫ ਇੰਡੀਆ ਹੈ, ਠੀਕ ਹੈ। ਤੇ ਉਸ ਵੇਲੇ ਜਿਹੜੇ ਹੁਣ ਆਹ ਸ਼ੀਸ਼ੇ ਦੇ ਵਿੱਚ ਅਕਸ਼ ਤੁਹਾਡਾ ਖਰਾਬ ਕਰਨ ਵਾਲੇ, ਤੁਹਾਡੇ ਬਣਨ ਤੋਂ ਪਹਿਲਾਂ ਤੁਹਾਨੂੰ ਵਿਗਾੜਨ ਵਾਲੇ ਲੋਕ ਕਿਆ ਕਰਦੇ ਆ? ਤੁਹਾਨੂੰ ਪਿੱਛੇ ਨੂੰ ਖਿੱਚਦੇ ਆ। ਹੁਣ ਇਹਨੂੰ ਵੀ ਕਹਿਣਾ ਸ਼ੁਰੂ ਕਰਤਾ, ਇਹ ਕਿਹੜਾ ਵੱਖਰਾ ਕੰਮ ਕਰਦੀ, ਸਾਰੀ ਦੁਨੀਆ ਅੰਗਰੇਜ਼ੀ ਬੋਲਦੀ ਹੈ, ਠੀਕ ਹੈ। ਪਰ ਜਦੋਂ ਦੁਨੀਆ ਤੁਹਾਨੂੰ ਪਿੱਛੇ ਨੂੰ ਖਿੱਚਣ ਲੱਗੇ, ਫਿਰ ਤੁਸੀਂ ਦੇਖੋ ਕਿ ਮੈਂ ਕਿਆ ਕਰਾਂ। ਹੁਣ ਤੁਸੀਂ ਨੈਗੇਟਿਵਿਟੀ ਵੱਲ ਤਾਂ ਨਹੀਂ ਜਾਣਾ ਚਾਹੀਦਾ ਨਾ, ਵੀ ਮੈਂ ਨੈਗੇਟਿਵ ਹੋ ਜਾਵਾਂ, ਨਕਾਰਾਤਮਕ ਸੋਚਾਂ ਕਿ ਲੈ ਬਈ ਇਹ ਤਾਂ ਸਾਰੀ ਦੁਨੀਆ ਬੋਲਦੀ ਹੈ, ਮੈਂ ਕਿਆ ਕਰਤਾ, ਇਹਦੇ ਵਿੱਚ ਮੇਰਾ ਕੁਛ ਨਹੀਂ ਬਣਨਾ। ਜਦ ਤੱਕ ਇਹਨੇ ਮੇਰੀ ਕੁੜੀ ਨੇ ਵੱਡੀ ਹੋਣਾ, ਉਦੋਂ ਤੱਕ ਤਾਂ ਸਾਰੀ ਦੁਨੀਆ ਨੇ ਬੋਲਣ ਲੱਗ ਜਾਣਾ, ਮੇਰੀ ਕੁੜੀ 'ਚ ਕੀ ਵੱਖਰਾ ਹੋਊਗਾ? ਫਿਰ ਤਾਂ ਰੋਣ ਲੱਗ ਪਓ। ਰੋਣ ਨੂੰ ਕਿਹੜਾ ਟਾਈਮ ਲੱਗਦਾ? ਵਧੀਆ ਅੱਖਾਂ ਹੈ, ਜਦ ਮਰਜ਼ੀ ਪਾਣੀ ਕੱਢ ਲਓ, ਹੈ ਨਾ। ਸੋ ਹੁਣ ਇਹਦੇ ਬਾਪੂ ਨੇ ਕੀ ਸੋਚਿਆ ਕਿ ਨਹੀਂ, ਮੇਰੀ ਕੁੜੀ 'ਚ ਬਹੁਤ ਕੁਛ ਹੈ, ਇਹ ਬਹੁਤ ਕੁਛ ਕਰਨ ਵਾਲੀ ਆ, ਠੀਕ ਹੈ, ਮੈਂ ਮਿਹਨਤ ਕਰੂੰਗਾ, ਰੱਬ ਮੇਰਾ ਸਾਥ ਦਊਗਾ। ਸੋ ਉਹੀ ਹੋਇਆ। ਇਹਨੇ ਕੀ ਕੀਤਾ? ਇਹਨੇ ਦੇਖਿਆ ਵੀ ਅੱਛਾ, ਅੰਗਰੇਜ਼ੀ ਤਾਂ ਸਾਰੇ ਬੋਲ ਲੈਂਦੇ ਆ, ਬਟ ਐਕਸੈਂਟ ਵੱਖਰੇ ਵੱਖਰੇ ਸਾਰਿਆਂ ਨੂੰ ਨਹੀਂ ਆਉਂਦੇ, ਠੀਕ ਹੈ। ਸੋ ਹੁਣ ਉਹਨੇ ਵੱਖ-ਵੱਖ ਐਕਸੈਂਟ ਸਿਖਾਉਣੇ ਸ਼ੁਰੂ ਕਰ ਦਿੱਤੇ, ਠੀਕ ਹੈ। ਦੋ ਹੋ ਸਕਦੇ ਸੀਗੇ ਨਾ ਕਾਰਨ, ਇੱਕ ਤਾਂ ਪਿੱਛੇ ਨੂੰ ਖਿੱਚ ਹੋ ਕੇ ਬੈਠ ਜਾਂਦੇ ਆਰਾਮ ਨਾਲ ਵੀ ਚੱਲ ਠੀਕ ਹੈ, ਓਕੇ, ਕਰੀ ਜਾ ਜੋ ਵੀ ਕਰਨਾ ਹੈਗਾ, ਹੈ ਨਾ, ਤੈਨੂੰ ਅੰਗਰੇਜ਼ੀ ਆ ਗਈ ਬਹੁਤ। ਹੁਣ ਉਹਨੇ ਕੀ ਕੀਤਾ? ਵੱਖਰਾ ਕਰ ਦਿੱਤਾ, ਐਕਸੈਂਟ ਸਿਖਾ ਦਿੱਤੇ। ਐਕਸੈਂਟਸ ਦੀ ਵਜ੍ਹਾ ਦੇ ਨਾਲ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਇਹ ਗਈ, ਵੱਡੇ ਵੱਡੇ ਨਿਊਜ਼ ਚੈਨਲ ਨੇ ਇਹਨੂੰ ਆ ਕੇ ਇੰਟਰਵਿਊ ਕੀਤਾ, ਕਿਉਂਕਿ ਕੁਛ ਸੀਗਾ, ਠੀਕ ਹੈ। ਸੋ ਡਿਪੈਂਡ ਕਰਦਾ ਤੁਹਾਡੇ ਉੱਤੇ ਔਰ ਉਸ ਰੱਬ ਦੇ ਉੱਤੇ, ਤੁਹਾਡੇ ਵਿਸ਼ਵਾਸ ਦੇ ਉੱਤੇ, ਤੁਹਾਡੇ ਆਪਣੇ ਆਪ ਦੇ ਉੱਤੇ ਜਿਹੜਾ ਤੁਹਾਡਾ ਵਿਸ਼ਵਾਸ ਹੈ, ਤੁਹਾਡੀ ਆਪਣੀ ਮਿਹਨਤ ਦੇ ਉੱਤੇ ਤੁਹਾਡਾ ਕਿੰਨਾ ਵਿਸ਼ਵਾਸ ਹੈ, ਸਾਰਾ ਕੁਝ ਉਹੀ ਕਰਦੀ ਹੈ। ਅਦਰਵਾਈਜ਼ ਕਹਿੰਦਾ ਕਿਸੇ ਨੂੰ ਮਾਰਨ ਦਾ ਢੰਗ ਇਹ ਵੀ ਕਿ ਸ਼ੀਸ਼ਿਆਂ 'ਚ ਵਿਕਾਰ ਪਾਵੋ। ਸ਼ੀਸ਼ੇ ਦੇ ਵਿੱਚ ਵਿਕਾਰ ਪਾ ਦਿੱਤਾ ਕਹਿੰਦਾ, ਤੇ ਸ਼ਖਸੋਂ ਪਹਿਲਾਂ ਹੀ ਅਕਸ਼ ਮਾਰੋ, ਬਣਨ ਤੋਂ ਪਹਿਲਾਂ ਹੀ ਤੁਸੀਂ ਮਰ ਜਾਣਾ, ਠੀਕ ਹੈ। ਹਮੇਸ਼ਾ ਇਸ ਗੱਲ ਦੇ ਵੱਲ ਧਿਆਨ ਦਿਓ ਕਿ ਤੁਹਾਨੂੰ ਕੋਈ ਪਿੱਛੇ ਖਿੱਚਣ ਵਾਲਾ ਹੋਊਗਾ, ਪਰ ਮੈਂ ਮਰਨਾ ਨਹੀਂ, ਠੀਕ ਹੈ। ਮੇਰੇ ਅਕਸ਼ ਨੂੰ ਬਣਾਉਣ ਵਾਲਾ ਉਹ ਈਸ਼ਵਰ ਹੈ। ਮੈਂ ਖੁਦ ਵੀ ਇਹਨੂੰ ਸਵਾਰਨ ਦੇ ਵਿੱਚ ਬਹੁਤ ਆਪਣੇ ਆਪ ਦੀ ਮਦਦ ਕੀਤੀ ਹੈ, ਬਹੁਤ ਮੈਂ ਕੰਮ ਕੀਤਾ, ਸੰਘਰਸ਼ ਕੀਤਾ। ਸੋ ਇਹਨੂੰ ਕਿਸੇ ਦੇ ਹੱਥ ਵਿੱਚ ਬਿਲਕੁਲ ਵੀ ਨਾ ਦਿਓ। ਕਹਿੰਦਾ ਸੋ ਖੁਦ 'ਚ ਪੂਰਾ ਯਕੀਨ ਰੱਖੋ, ਠੀਕ ਹੈ। ਆਪਣੇ ਆਪ ਦੇ ਸੈਲਫ ਕੌਨਫੀਡੈਂਸ ਬਹੁਤ ਜ਼ਰੂਰੀ ਹੈ, ਠੀਕ ਹੈ। ਸੋ ਹੁਣ ਅੱਜ ਉਹ ਕੁੜੀ ਇਸੇ ਕਰਕੇ ਵੰਡਰ ਗਰਲ ਹੈ, ਠੀਕ ਹੈ। ਕਹਿੰਦਾ ਲਿਬਾਸ ਮੰਗਾਂ ਨਾ ਓਟ ਮੰਗਾਂ, ਨਾ ਪਰਦਾਦਾਰੀ ਦਾ ਖੋਟ ਮੰਗਾਂ, ਬਸ ਆਪਣੀ ਉਲਫਤ ਦੇ ਓਹਲਿਆਂ ਵਿੱਚ ਤੂੰ ਮੈਨੂੰ ਪਰਦਾ ਨਸ਼ੀਨ ਰੱਖੀਂ। ਕਹਿੰਦਾ ਹੇ ਈਸ਼ਵਰ, ਹੇ ਪਰਮਾਤਮਾ, ਮੈਂ ਤੇਰੇ ਕੋਲੋਂ ਲਿਬਾਸ ਪਹਿਨਣ ਦੇ ਲਈ ਕੱਪੜਾ ਨਹੀਂ ਮੰਗਦਾ, ਨਾ ਮੈਨੂੰ ਓਟ ਆਸਰਾ ਕੋਈ ਚਾਹੀਦਾ। ਠੀਕ ਹੈ, ਮੈਨੂੰ ਨਾ ਤਾਂ ਲਿਬਾਸ ਚਾਹੀਦਾ, ਨਾ ਮੈਨੂੰ ਰਹਿਣ ਲਈ ਕੋਈ ਕੋਠੇ ਮੰਡਪ ਮਾੜੀਆਂ ਕੁਛ ਵੀ ਨਹੀਂ ਚਾਹੀਦਾ। ਕਹਿੰਦਾ ਮੈਨੂੰ ਨਾ ਪਰਦਾਦਾਰੀ ਦਾ ਖੋਟ ਮੰਗਾਂ, ਵੀ ਮੇਰੇ ਔਗਣਾਂ ਦੇ ਉੱਤੇ ਕੋਈ ਪਰਦਾ ਪਾਈ ਜਾਵੇ, ਮੈਨੂੰ ਨਹੀਂ ਇਸ ਤਰ੍ਹਾਂ ਦਾ ਕੁਛ ਵੀ ਚਾਹੀਦਾ। ਜੇਕਰ ਮੇਰੇ ਵਿੱਚ ਔਗੁਣ ਹੈ ਨਾ, ਤਾਂ ਮੈਨੂੰ ਕੋਈ ਸਿੱਧਾ ਹੋ ਕੇ ਦੱਸੇ ਕਿ ਵੀ ਤੇਰੇ ਵਿੱਚ ਆਹ ਕਮੀ ਹੈ, ਮੈਨੂੰ ਕੋਈ ਸਮੱਸਿਆ ਨਹੀਂ। ਕਹਿੰਦਾ ਹੇ ਪਰਮਾਤਮਾ, ਮੈਨੂੰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਚਾਹੀਦੀ, ਬਸ ਆਪਣੀ ਉਲਫਤ ਦੇ ਓਹਲਿਆਂ ਵਿੱਚ ਮੈਨੂੰ ਕੀ ਚਾਹੀਦਾ? ਕਹਿੰਦਾ ਬਸ ਆਪਣੀ ਉਲਫਤ ਦੇ ਓਹਲਿਆਂ ਵਿੱਚ ਤੂੰ ਮੈਨੂੰ ਪਰਦਾ ਨਸ਼ੀਨ ਰੱਖੀਂ, ਮੈਨੂੰ ਇੱਕ ਪਰਦਾ ਜ਼ਰੂਰ ਦੇ। ਕਿੱਦਾਂ ਦਾ ਕੱਪੜਾ ਚਾਹੀਦਾ? ਤੇਰੇ ਪਿਆਰ ਵਾਲਾ ਕੱਪੜਾ ਚਾਹੀਦਾ ਕਹਿੰਦਾ ਮੈਨੂੰ। ਠੀਕ ਹੈ, ਉਲਫਤ ਕੀ ਹੁੰਦਾ? ਉਲਫਤ ਹੁੰਦਾ ਪ੍ਰੇਮ, ਮੁਹੱਬਤ, ਪਿਆਰ। ਠੀਕ ਹੈ, ਸੋ ਕਹਿੰਦਾ ਮੈਨੂੰ ਸਿਰਫ ਇੱਕੋ ਇੱਕ ਚੀਜ਼ ਚਾਹੀਦੀ ਹੈ, ਤੇਰੀ ਨਿਗਾਹ ਹੋਵੇ, ਤੇਰਾ ਪਿਆਰ ਹੋਵੇ, ਤੇ ਉਸ ਪਰਦੇ ਤੋਂ ਬਿਨਾਂ ਹੋਰ ਕੀ ਚਾਹੀਦਾ ਬੰਦੇ ਨੂੰ? ਬੰਦਾ ਤਾਂ ਹਾਰਦਾ ਹੀ ਨਹੀਂ। ਜਦੋਂ ਤੁਹਾਡੇ ਮਾਂ-ਬਾਪ ਨਾਲ ਹੁੰਦੇ ਆ, ਹੈ ਨਾ, ਤੁਹਾਡਾ ਮਨ ਭਰਿਆ ਪਿਆ ਹੁੰਦਾ, ਤੁਹਾਨੂੰ ਕਿਸੇ ਤੀਸਰੇ ਦੀ ਜ਼ਰੂਰਤ ਪੈਂਦੀ? ਤੁਹਾਨੂੰ ਪੈਸੇ ਦੀ ਜ਼ਰੂਰਤ ਪੈਂਦੀ ਹੈ? ਨਾ। ਸਿਰਫ ਤੁਹਾਡੇ ਮਾਂ-ਬਾਪ ਦਾ ਹੱਥ ਤੁਹਾਡੇ ਸਿਰ ਤੇ ਹੋਵੇ, ਬਸ ਉਹਨਾਂ ਨੇ ਹੱਗ ਕਰ ਲਿਆ ਹੋਵੇ, ਸਾਨੂੰ ਆਪਣੇ ਸੀਨੇ ਨਾਲ ਲਾ ਲਿਆ ਹੋਵੇ, ਸਭ ਕੁਛ ਹੀ ਨਾਰਮਲ ਹੋ ਜਾਂਦਾ। ਐਦਾਂ ਲੱਗਦਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਮੈਨੂੰ ਕੋਈ ਹਰਾਉਣ ਵਾਲਾ ਹੈ ਹੀ ਨਹੀਂ। ਠੀਕ ਹੈ, ਸੋ ਜੇਕਰ ਈਸ਼ਵਰ ਸਾਡੇ ਨਾਲ ਹੋਵੇ ਤਾਂ ਸਾਨੂੰ ਹੋਰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਇਹੀ ਮੰਗਿਆ ਕਰੋ। ਠੀਕ ਹੈ, ਕੋਈ ਸਾਨੂੰ ਗੱਡੀਆਂ ਨਹੀਂ ਚਾਹੀਦੀਆਂ, ਕੋਈ ਮੋਟਰਾਂ ਨਹੀਂ ਚਾਹੀਦੀਆਂ, ਕੋਈ ਬੈਂਕ ਬੈਲੈਂਸ ਨਹੀਂ ਚਾਹੀਦਾ, ਬਸ ਰੱਬ ਸਾਡੇ ਨਾਲ ਹੋਵੇ। ਕਿਉਂਕਿ ਅਮੀਰਾਂ ਦੀ ਜ਼ਿੰਦਗੀ ਦੇ ਵਿੱਚ ਵੀ ਢਲਦੀਆਂ ਸ਼ਾਮਾਂ ਆਉਂਦੀਆਂ, ਉਹਨਾਂ ਦੀ ਜ਼ਿੰਦਗੀ 'ਚ ਵੀ ਪੱਤਝੜ ਆਉਂਦੀ ਹੈ। ਵੱਡੇ ਵੱਡੇ ਐਵੇਂ ਨਹੀਂ ਮਰ ਜਾਂਦੇ। ਠੀਕ ਹੈ, ਐਵੇਂ ਥੋੜ੍ਹੀ ਸੁਸਾਈਡ ਕੋਈ ਕਰ ਲੈਂਦਾ। ਠੀਕ ਹੈ, ਸੋ ਆਪਾਂ ਸੁਸਾਈਡ ਨਹੀਂ ਕਰਨਾ, ਸਾਨੂੰ ਪਰਮਾਤਮਾ ਆਪਣਾ ਹੱਥ ਦੇ ਕੇ ਰੱਖੇ, ਸਾਨੂੰ ਹੌਸਲੇ ਦੇ ਵਿੱਚ ਰੱਖੇ। ਕਹਿੰਦਾ ਪਤਾ ਨਾ ਲੱਗੇ ਇਹ ਚੰਨ ਤਾਰੇ ਬਦਨ ਹੈ ਜਾਂ ਕਿ ਲਿਬਾਸ ਤੇਰਾ। ਕਹਿੰਦਾ ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਕਹਿੰਦਾ ਇੰਨੀ ਵੀ ਮਿਹਰ ਕਰੀਂ, ਕਹਿੰਦਾ ਪਤਾ ਨਾ ਲੱਗੇ ਇਹ ਚੰਨ ਤਾਰੇ, ਇਹ ਕੁਦਰਤ ਹੈ ਨਾ ਸਾਰੀ। ਕਹਿੰਦਾ ਬਦਨ ਹੈ ਜਾਂ ਲਿਬਾਸ ਤੇਰਾ, ਮੈਨੂੰ ਇੱਕੋ ਹੀ ਲੱਗੇ, ਜਦ ਮੈਂ ਕੁਦਰਤ ਨੂੰ ਤੱਕਾਂ ਤਾਂ ਮੈਨੂੰ ਤੂੰ ਨਜ਼ਰ ਆਵੇਂ। ਠੀਕ ਹੈ, ਇੱਕ ਗੈਪ ਨਜ਼ਰ ਨਾ ਆਵੇ। ਜਿਵੇਂ ਹੁਣ ਬਾਬੇ ਨਾਨਕ ਨੂੰ ਤਾਂ ਇਹ ਪ੍ਰਕਿਰਤੀ ਹੀ ਰੱਬ ਲੱਗੀ। ਠੀਕ ਹੈ, ਜੇਕਰ ਤੁਹਾਨੂੰ ਇੰਨਾ ਪਰਮਾਤਮਾ ਨਜ਼ਦੀਕ ਮਹਿਸੂਸ ਹੋਵੇ ਤਾਂ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਭਾਗਾਂ ਵਾਲੇ ਹੋ। ਨਹੀਂ ਤਾਂ ਲੋਕ ਤਾਂ ਰੱਬ ਨੂੰ ਲੱਭਦੇ ਫਿਰਦੇ ਆ, ਕੋਈ ਜੰਗਲਾਂ ਵੱਲ ਨੂੰ ਤੁਰ ਪੈਂਦਾ, ਕੋਈ ਕੁਛ ਕਰਦਾ, ਕੋਈ ਭੋਰਿਆਂ 'ਚ ਵੜ ਜਾਂਦਾ, ਕੋਈ ਟੱਬਰ ਨੂੰ ਛੱਡ ਕੇ ਚਲਾ ਜਾਂਦਾ। ਠੀਕ ਹੈ, ਬਹੁਤ ਕੁਛ ਕਰਦੇ ਆ। ਪਰ ਜੇਕਰ ਸਾਨੂੰ ਪਰਮਾਤਮਾ ਬਿਲਕੁਲ ਇਨ ਬਿਨ ਆਪਣੇ ਨਾਲ ਖੜ੍ਹਾ ਦਿਖਦਾ ਹੋਵੇ, ਜਿਵੇਂ ਹੁਣ ਇੱਥੇ ਵੀ ਤਾਂ ਹਵਾ ਕ੍ਰੋਸ ਕਰ ਰਹੀ ਹੈ, ਆਪਾਂ ਸਾਹ ਲੈ ਰਹੇ ਹਾਂ, ਸੋ ਇਹ ਕਿਆ ਪਰਮਾਤਮਾ ਠੀਕ ਹੈ। ਸੋ ਕਹਿੰਦਾ ਮੇਰੇ ਤੇ ਤੇਰੇ ਵਿਚਕਾਰ ਇਸ ਤਰ੍ਹਾਂ ਦਾ ਕੋਈ ਵੀ, ਹੈ ਨਾ, ਵਿੱਚ ਕੰਧ ਨਹੀਂ ਹੋਣੀ ਚਾਹੀਦੀ। ਤੂੰ ਆਪਣੀ ਕੁਦਰਤ ਤੇ ਆਪਣੇ ਵਿਚਲਾ ਇਹ ਪਰਦਾ ਇਉਂ ਹੀ ਮਹੀਨ ਰੱਖੀਂ। ਸੋ ਮੇਰੇ ਤੇ ਤੇਰੇ ਵਿਚਕਾਰ, ਤੇਰੇ ਤੇ ਤੇਰੀ ਕੁਦਰਤ ਦੇ ਵਿਚਕਾਰ ਜੋ ਪਰਦਾ ਹੈ, ਉਹ ਇੰਨਾ ਹੀ ਮਹੀਨ ਹੋਣਾ ਚਾਹੀਦਾ, ਬਿਲਕੁਲ ਪਤਲਾ ਹੋਣਾ ਚਾਹੀਦਾ ਕਿ ਸਾਨੂੰ ਇੱਕ ਦੂਜੇ ਤੋਂ ਦੂਰੀ ਮਹਿਸੂਸ ਹੀ ਨਾ ਹੋਵੇ। ਠੀਕ ਹੈ, ਮੈਨੂੰ ਮੇਰਾ ਪਰਮਾਤਮਾ ਬਿਲਕੁਲ ਮੇਰੇ ਨਾਲ ਖੜਾ ਨਜ਼ਰ ਆਵੇ। ਕਹਿੰਦਾ ਮਿਲਾਪ ਵਿੱਚ ਵੀ ਕੋਈ ਵਿਛੋੜਾ ਹਮੇਸ਼ਾ ਰਹਿੰਦਾ ਹੈ ਥੋੜਾ ਥੋੜਾ। ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ ਤਾਂ ਕਿਤੇ ਨਾ ਕਿਤੇ ਇਹ ਵੀ ਅਹਿਸਾਸ ਹੁੰਦਾ ਨਾ ਕਿ ਇਹਨੇ ਚਲੇ ਜਾਣਾ ਹੁੰਦਾ ਨਾ। ਦੋ ਪ੍ਰੇਮੀ ਆਪਸ 'ਚ ਮਿਲਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਵਿਛੋੜਾ ਤਾਂ ਹੈਗਾ ਕਿਤੇ ਨਾ ਕਿਤੇ, ਆਪਾਂ ਚਲੇ ਜਾਣਾ, ਮਿਲਣਾ ਨਹੀਂ ਵਾਪਸ। ਠੀਕ ਹੈ, ਕਿਸੇ ਮਹਿਮਾਨ ਨੇ ਘਰ ਆਉਣਾ ਤਾਂ ਤੁਸੀਂ ਜਿੰਨਾ ਮਰਜ਼ੀ ਤੇ ਕਰੀ ਜਾਓ, ਉਹਦੇ ਨਾਲ ਮੋਹ ਕਰੀ ਜਾਓ, ਕਿਤੇ ਨਾ ਕਿਤੇ ਤਾਂ ਉਹ ਜਾਊਗਾ ਹੀ ਨਾ। ਕਹਿੰਦਾ ਮਿਲਾਪ ਵਿੱਚ ਵੀ ਕੋਈ ਵਿਛੋੜਾ ਹਮੇਸ਼ਾ ਰਹਿੰਦਾ ਹੈ ਥੋੜਾ ਥੋੜਾ, ਘੁਲੇ ਪਲਾਂ 'ਚ ਕਹੇ ਕੋਈ ਨਾ ਘੁਲੇ ਰਹਿਣ ਦਾ ਯਕੀਨ ਰੱਖੀਂ। ਬਹੁਤਾ ਭਰੋਸਾ ਨਾ ਕਰੋ। ਠੀਕ ਹੈ, ਹੁਣ ਆਹ ਸਮਾਂ ਚੰਗਾ ਚੱਲ ਰਿਹਾ ਨਾ, ਤੁਸੀਂ ਕਹੋ ਵੀ ਹੇ ਰੱਬਾ ਇਦਾਂ ਦਾ ਹੀ ਸਮਾਂ ਚੱਲੀ ਜਾਵੇ। ਨਾ ਨਾ, ਇਸ ਭਰਮ ਦੇ ਵਿੱਚ ਨਾ ਰਹੋ, ਸਗੋਂ ਸਟਰੋਂਗ ਬਣ ਕੇ ਖੜੋ ਕਿ ਅੱਗੇ ਪਤਾ ਨਹੀਂ ਕਿਹੜੀ ਦੀਵਾਰ ਨਾਲ ਟੱਕਰਾ ਪੈਣਾ। ਠੀਕ ਹੈ, ਪਤਾ ਨਹੀਂ ਅੱਗੇ ਕਿੱਦਾਂ ਦਾ ਦੁਸ਼ਮਣ ਟੱਕਰੂਗਾ। ਸੋ ਉਸ ਦੀਵਾਰ ਦੇ ਨਾਲ, ਉਹਨਾਂ ਪਲਾਂ ਦੇ ਨਾਲ ਲੜਨ ਦੇ ਲਈ ਆਪਣੇ ਵਿੱਚ ਵਿਸ਼ਵਾਸ ਰੱਖੋ, ਜੋਸ਼ ਰੱਖੋ। ਠੀਕ ਹੈ, ਕਹਿੰਦਾ ਨਹੀਂ ਮੁਹੱਬਤ ਕੋਈ ਮਸੀਹਾ। ਠੀਕ ਹੈ, ਮੁਹੱਬਤ ਕੋਈ ਮਸੀਹਾ ਨਹੀਂ, ਰੱਬ ਨਹੀਂ ਹੈਗਾ। ਆਪਾਂ ਕਿਸੇ ਦੇ ਨਾਲ ਮੋਹ ਪਾ ਲਈਏ, ਬਸ ਉਹਨੂੰ ਹੀ ਰੱਬ ਮੰਨ ਬੈਠੀਏ, ਇਸ ਭਰਮ ਦੇ ਵਿੱਚ ਆਪਾਂ ਨੂੰ ਨਹੀਂ ਰਹਿਣਾ ਚਾਹੀਦਾ। ਕਹਿੰਦਾ ਨਹੀਂ ਮੁਹੱਬਤ ਕੋਈ ਮਸੀਹਾ ਹੈ, ਕਿਸਮਤ ਆਪਣੀ ਦਾ ਇਹ ਤਸੀਹਾ। ਇਹ ਤਾਂ ਇੱਕ ਸਾਡੀ ਕਿਸਮਤ ਦਾ ਦੁੱਖ ਹੈ। ਜਦੋਂ ਆਪਾਂ ਸੰਸਾਰਕ ਬੰਧਨਾਂ ਦੇ ਵਿੱਚ ਬੱਝਦੇ ਆ ਨਾ, ਤਾਂ ਉਹ ਤਕਲੀਫ ਹੁੰਦੀ ਹੈ। ਇਹ ਤਪਦੇ ਸਹਿਰਾ 'ਚ ਮਿਰਗਜ਼ਲ ਹੈ। ਠੀਕ ਹੈ, ਦੁਨੀਆ ਤਾਂ ਵੈਸੇ ਤਪਦਾ ਮਾਰੂਥਲ ਹੀ ਹੈ। ਜਦੋਂ ਆਪਾਂ ਕਿਸੇ ਨਾਲ ਪਿਆਰ ਕਰਦੇ ਹਾਂ, ਸਾਨੂੰ ਲੱਗਦਾ ਕਿ ਬਹੁਤ ਹੀ ਵਧੀਆ, ਮੇਰੀ ਜ਼ਿੰਦਗੀ 'ਚ ਠੰਡਕ ਆ ਗਈ। ਇਹ ਵੀ ਭੁਲੇਖੇ ਹੀ ਹੈ। ਜਿਹੜੇ ਮੁਹੱਬਤ ਕਰਦੇ ਆ ਉਹਨਾਂ ਨੂੰ ਵੀ ਪੁੱਛ ਕੇ ਦੇਖ ਲਿਓ, ਜਦੋਂ ਇੱਧਰ ਉੱਧਰੋਂ ਦੋ ਦੋ ਚਾਂਟੇ ਪੈਂਦੇ ਆ ਫਿਰ ਪ੍ਰੋਬਲਮ ਹੈ। ਇੱਕ ਦੂਜੇ ਨੂੰ ਛੱਡ ਗਿਆ ਤਾਂ ਪ੍ਰੋਬਲਮ ਹੈ। ਜੇ ਵਿਆਹ ਹੋ ਗਿਆ ਤਾਂ ਉਸ ਤੋਂ ਬਾਅਦ ਜਿਹੜੇ ਨਵੇਂ ਸਿਆਪੇ ਸ਼ੁਰੂ ਹੁੰਦੇ ਉਹ ਵੀ ਪ੍ਰੋਬਲਮ ਹੈ। ਕਿਉਂ? ਕਿਉਂਕਿ ਉਸ ਵੇਲੇ ਸਾਨੂੰ ਕੀ ਲੱਗਦਾ ਹੁੰਦਾ, ਸੁਣ ਲਿਓ ਮੁਹੱਬਤ ਵਾਲਿਆਂ ਦੀਆਂ ਸਟੋਰੀਜ਼, ਹੈ ਨਾ, ਫਿਰ ਉਹਨਾਂ ਨੂੰ ਕੀ ਲੱਗਦਾ ਹੁੰਦਾ ਕਿ ਪਹਿਲਾਂ ਤਾਂ ਇਹ ਮੇਰਾ ਬਹੁਤ ਕਰਦਾ ਸੀਗਾ, ਹੁਣ ਕਰਦਾ ਹੀ ਨਹੀਂ। ਹੁਣ ਪਹਿਲਾਂ ਫੋਨ ਤੇ ਫੋਨ, ਫੋਨ ਤੇ ਫੋਨ, ਹੈ ਨਾ, ਕੋਈ ਵੀ ਓਕੇਜਨ ਆਇਆ ਰੋਜ਼ ਦੋ, ਫਿਰ ਬਾਅਦ ਚ ਰੋਜ਼ ਰੋਜ਼ ਸਭ ਭੁੱਲ ਜਾਂਦੇ ਆ। ਕਿਉਂਕਿ ਜਦੋਂ ਤੁਸੀਂ ਕਲੋਜ਼ ਹੁੰਦੇ ਹੋ ਫਿਰ ਉਹ ਚੀਜ਼ ਨਹੀਂ ਰਹਿੰਦੀ। ਫਿਰ ਅਸੀਂ ਅਵਗੁਣ ਦੇਖਦੇ ਹਾਂ ਤੇ ਅਵਗੁਣਾਂ ਦੇ ਨਾਲ ਜੀਣਾ ਤਾਂ ਆਪਾਂ ਸਿੱਖਦੇ ਹੀ ਹੈ ਨਹੀਂ।
ਠੀਕ ਹੈ, ਕਿਸੇ ਦੇ ਸੁਹੱਪਣ ਨੂੰ ਦੇਖ ਕੇ ਮੁਹੱਬਤ ਹੁੰਦੀ ਹੈ, ਠੀਕ ਹੈ, ਫਿਰ ਉਹ ਸੁਹੱਪਣ ਬਾਅਦ ਦੇ ਵਿੱਚ ਲੱਗਦਾ ਕਿ ਐਵੇਂ ਹੀ ਹੈ। ਡੇਲੀ ਤੁਸੀਂ ਕਿੰਨਾ ਕੁ ਕਿਸੇ ਨੂੰ ਕਹੀ ਜਾਓਗੇ ਵੀ ਰੱਜ ਕੇ ਸੋਹਣਾ, ਰੱਜ ਕੇ ਸੋਹਣਾ, ਕਿੰਨਾ ਕੁ ਕਹੀ ਜਾਓਗੇ? ਦੁਨੀਆ ਬਹੁਤ ਸੋਹਣੀ ਹੈ, ਠੀਕ ਹੈ। ਸੋ ਫਿਰ ਗੜਬੜ ਆਉਂਦੀ ਆਉਂਦੀ ਹੈ। ਕਹਿੰਦਾ ਨਹੀਂ ਮੁਹੱਬਤ ਕੋਈ ਮਸੀਹਾ ਹੈ, ਕਿਸਮਤ ਆਪਣੀ ਦਾ ਇਹ ਤਸੀਹਾ, ਇਹ ਤਪਦੇ ਸਹਿਰਾਂ 'ਚ ਮ੍ਰਿਗਜ਼ਲ ਹੈ। ਸੋ ਇਹ ਇੱਕ ਕਿਆ ਹੈ? ਭਰਮ ਹੈ। ਜਿਵੇਂ ਪਾਣੀ ਦਾ ਇੱਕ ਭਰਮ ਪੈਂਦਾ ਰਹਿੰਦਾ ਨਾ, ਮਾਰੂਥਲ 'ਚ ਜਾਓ ਤਾਂ ਦੂਰੋਂ ਬੰਦਾ ਪਾਣੀ ਪੂਣੀ ਮਿਲਦਾ ਨਹੀਂ, ਪਰ ਉਹ ਰੇਤ ਹੀ ਇਸ ਤਰ੍ਹਾਂ ਚਮਕ ਰਹੀ ਹੁੰਦੀ ਹੈ, ਭੁਲੇਖਾ ਪਾਉਂਦੀ ਹੈ ਕਿ ਪਾਣੀ ਹੋਵੇ। ਜਿਵੇਂ ਕਹਿੰਦਾ ਸਿਰਫ ਇਹ ਭੁਲੇਖਾ ਹੀ ਹੈ, ਨਾ ਇਸ ਦਾ ਦਿਲ ਸੌਰੀ, ਨਾ ਇਸ 'ਚ ਦਿਲ ਦੀ ਤੂੰ ਮੀਨ ਰੱਖੀ। ਸੋ ਇਸ ਮੁਹੱਬਤ ਨਾਮ ਦੀ ਚੀਜ਼ ਦੇ ਵਿੱਚ ਆਪਣੇ ਦਿਲ ਨਾਮ ਦੀ ਮੀਨ ਮੱਛੀ, ਮੀਨ ਹੁੰਦਾ ਮੱਛੀ, ਉਹਨੂੰ ਨਹੀਂ ਰੱਖਣਾ, ਕਿਉਂਕਿ ਉਹਦੇ ਨਾਲ ਫਿਰ ਜਦੋਂ ਪਾਣੀ ਨਹੀਂ ਹੋਊਗਾ ਤਾਂ ਤੜਫੂਗੀ ਉਹ। ਜਦੋਂ ਪ੍ਰੇਮੀ ਨੇ ਨੇੜੇ ਨਹੀਂ ਹੋਣਾ ਫਿਰ ਤੜਫਣਾ, ਖਾਮ ਖਾ ਦਾ ਲੋਕ ਪਤਾ ਨਹੀਂ ਕਿਆ ਕਿਆ ਕਰ ਲੈਂਦੇ, ਸੁਸਾਈਡ ਤੱਕ ਕਰਦੇ ਆ ਇਸ ਚੀਜ਼ ਦੇ ਚੱਕਰ ਦੇ ਵਿੱਚ, ਠੀਕ ਹੈ। ਅਸਲ ਮੁਹੱਬਤ ਤਾਂ ਹੁੰਦੀ ਨਹੀਂ ਹੈ, ਹੈ ਨਾ। ਕਹਿੰਦਾ ਹਨੇਰਿਆਂ 'ਚ ਇਲਾਜ ਕੀ ਹੈ, ਇਹ ਬੁੱਝ ਕੇ ਜੀਣਾ ਰਿਵਾਜ ਕੀ ਹੈ, ਬਲਣ ਬਿਨਾਂ ਕੀ।
ਮੈਮ, ਅਗਲਾ ਚੁੱਕ ਦਿਖਾਈ।
ਕਿਹੜਾ?
ਅਗਨ ਚ ਬਲ ਕੇ ਹਵਾ ਚ ਰਲ ਕੇ।
ਅੱਛਾ ਠੀਕ ਹੈ। ਅਗਨ 'ਚ ਬਲ ਕੇ ਹਵਾ 'ਚ ਰਲ ਕੇ, ਨਾ ਆਉਣਾ ਦੇਖਣ ਅਸਾਂ ਨੇ ਭਲਕੇ। ਸਾਰਿਆਂ ਦੇ ਨਾਲ ਇਹੀ ਹੋਣ ਵਾਲਾ ਹੈ। ਅਗਨ ਦੇ ਵਿੱਚ ਸਾਡੀ ਬੋਡੀ ਨੇ ਬਲਣਾ ਹੀ ਬਲਣਾ। ਜਦੋਂ ਅਗਨ 'ਚ ਬਲੂਗੀ ਤਾਂ ਫਿਰ ਇਹ ਹਵਾ ਦੇ ਵਿੱਚ ਰਲੂਗੀ। ਨਾ ਆਉਣਾ ਦੇਖਣ ਅਸਾਂ ਨੇ ਭਲਕੇ, ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ ਪਾਕ ਰੱਖੀਂ ਮਲੀਨ ਰੱਖੀਂ। ਸੋ ਆਪਾਂ ਫੇਰ ਇੱਕ ਵਾਰੀ ਰੱਬ ਨੂੰ ਕਹਿੰਦੇ ਆ ਵੀ ਜਦੋਂ ਮੈਂ ਮਰ ਜਾਣਾ, ਮੇਰੀ ਬੋਡੀ ਨੂੰ ਸਾੜ ਦਿੱਤਾ ਜਾਏਗਾ, ਮੈਂ ਹਵਾ ਦੇ ਵਿੱਚ ਰਲ ਜਾਣਾ, ਫਿਰ ਥੋੜ੍ਹੀ ਮੈਨੂੰ ਪਤਾ ਲੱਗਣਾ ਸੰਸਾਰ ਦੇ ਵਿੱਚ ਆ ਕੇ ਕਿ ਕੀ ਹੋ ਰਿਹਾ ਮੇਰੇ ਨਾਲ, ਮੇਰੀ ਕੌਣ ਕਿਆ ਕਿੱਦਾਂ ਦੀ ਗੱਲ ਕਰ ਰਿਹਾ। ਕਹਿੰਦਾ ਸਾਡੇ ਮਗਰੋਂ ਜਦੋਂ ਮੈਂ ਚਲੇ ਜਾਣਾ, ਤੂੰ ਨਾਮ ਸਾਡੇ ਨੂੰ ਜਿੱਦਾਂ ਮਰਜ਼ੀ ਰੱਖੀ, ਠੀਕ ਹੈ, ਭਾਵੇਂ ਪਾਕ ਰੱਖ ਲੈ, ਪਵਿੱਤਰ ਬਣਾ ਦੇਈਂ ਉਹਨੂੰ, ਚਾਹੇ ਮਲੀਨ ਗੰਧਲਾ ਅਪਵਿੱਤਰ ਕਰ ਦੇ, ਠੀਕ ਹੈ। ਹੁਣ ਮੈਂ ਜਦੋਂ ਮਰ ਜਾਵਾਂ ਤਾਂ ਮੇਰੇ ਬਾਅਦ 'ਚ ਚਾਹੇ ਮੈਨੂੰ ਕੋਈ ਗਾਲਾਂ ਕੱਢੀ ਜਾਵੇ, ਮੈਨੂੰ ਕੀ ਫਰਕ ਪੈਂਦਾ, ਠੀਕ। ਜਿਉਂਦੇ ਜੀ ਬਸ ਉਹ ਈਸ਼ਵਰ ਸਾਡੇ ਨਾਲ ਰਵੇ, ਤੁਸੀਂ ਆਪਣੇ ਆਪ ਦੇ ਨਾਲ ਰਹੋ, ਬਹੁਤ ਜ਼ਰੂਰੀ ਹੈ। ਜਦੋਂ ਇਨਸਾਨ ਆਪਣੇ ਆਪ ਦੇ ਨਾਲ ਨਹੀਂ ਨਾ ਰਹਿੰਦਾ ਫਿਰ ਪ੍ਰੋਬਲਮ ਆਉਂਦੀ ਹੈ। ਸੋ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਦੇ ਨਾਲ ਰਹੋ ਜਿਉਂਦੇ ਜੀ, ਬਾਅਦ 'ਚ ਤਾਂ ਪਰਵਾਹ ਹੀ ਨਹੀਂ ਕਰਨੀ ਚਾਹੀਦੀ, ਹੈ ਨਾ। ਕੀ ਕਹਿੰਦਾ ਕੋਈ? ਕਹਿੰਦਾ ਹਨੇਰਿਆਂ ਦਾ ਇਲਾਜ ਕੀ ਹੈ, ਇਹ ਬੁੱਝ ਕੇ ਜੀਣਾ ਰਿਵਾਜ ਕੀ ਹੈ। ਹਨੇਰਿਆਂ ਦਾ ਇਲਾਜ ਕੀ ਇਲਾਜ ਹੈ? ਅੱਛਾ, ਹਨੇਰੇ ਦਾ ਇਲਾਜ ਕੀ ਹੈ?
ਰੋਸ਼।
ਹਾਂ, ਰੋਸ਼ਨੀ ਹੈ ਨਾ। ਹੁਣ ਇੱਥੇ ਹਨੇਰਾ ਸੀਗਾ, ਮੈਂ ਆਹ ਡੋਰ ਬੰਦ ਕੀਤਾ ਕਿਉਂਕਿ ਬਾਹਰੋਂ ਸ਼ੋਰ ਆ ਰਿਹਾ ਸੀਗਾ ਤਾਂ ਥੋੜ੍ਹਾ ਹਨੇਰਾ ਸੀਗਾ, ਤੁਸੀਂ ਕਾਪੀਆਂ ਕਿਤਾਬਾਂ ਮੂਹਰੇ ਰੱਖ ਕੇ ਬੈਠੇ ਹੋ ਨਿਗਾਹ 'ਤੇ ਗਲਤ ਅਸਰ ਪੈਂਦਾ, ਸੋ ਮੈਂ ਸਵਿਚ ਔਨ ਕੀਤਾ। ਹੁਣ ਜ਼ਿੰਦਗੀ 'ਚ ਜਦੋਂ ਹਨੇਰਾ ਹੋਵੇ ਫਿਰ ਕਿਹੜਾ ਸਵਿਚ ਔਨ ਕਰੋਗੇ?
ਪਰਮਾਤਮਾ ਦਾ ਨਾਮ।
ਪਰਮਾਤਮਾ ਦਾ ਨਾਮ ਸਭ ਬਹੁਤ ਵੱਡਾ ਹੌਸਲਾ ਹੈ, ਠੀਕ ਹੈ। ਦੇਖੋ ਕਿਸੇ ਤੀਸਰੇ ਨੇ ਤੁਹਾਡੀ ਪਿੱਠ ਨਹੀਂ ਥਾਪੜਨ ਆਉਣਾ, ਠੀਕ ਹੈ, ਕੋਈ ਗੱਲ ਹੋ ਰਹੀ ਸੀਗੀ, ਅਸੀਂ ਦੋ ਚਾਰ ਬਾਬਾ ਜੀ ਮੇਰੇ ਨਾਲ ਤੁਰਦੇ ਆ ਸ਼ਾਮ ਨੂੰ ਸੈਰ ਕਰਨ ਦੇ ਲਈ, ਵੈਸੇ ਹੀ ਦੋਸਤ ਬਣਾਏ ਹੋਏ ਆ। ਇੱਕ ਦੋ ਤੁਹਾਡੇ ਵਰਗੇ ਵੀ ਤੁਰਦੇ ਆ ਨੌਜਵਾਨ। ਕੋਈ ਇਦਾਂ ਹੀ ਗੱਲ ਹੋ ਰਹੀ ਸੀਗੀ ਕੁਛ ਨਾ ਵੀ ਕੋਈ ਕਿਸੇ ਨੂੰ ਸ਼ਾਬਾਸ਼ ਦਿੰਦਾ ਕਿ ਨਹੀਂ ਦਿੰਦਾ, ਤਾਂ ਇੱਦਾਂ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ। ਤਾਂ ਉਹ ਯੰਗ ਜਿਹੜਾ ਬੱਚਾ ਤੁਹਾਡੇ ਵਰਗਾ ਹੈ, ਮੈਂ ਕਿਹਾ ਉਹਨੇ ਨਾ ਕੁਛ ਮੈਨੂੰ ਆਪਣੇ ਫੋਨ ਦੇ ਉੱਤੇ ਕੱਢ ਕੇ ਦਿਖਾਇਆ। ਉਹਦੇ ਵਿੱਚ ਨਾ ਇੱਕ ਬਲਦ ਉਹ ਜਾ ਰਿਹਾ ਹੈ ਕਿ ਆ ਰਿਹਾ, ਕੁਛ ਸਮਝ ਨਹੀਂ ਲੱਗਦੀ ਉਹਦੀ। ਉਹਨੂੰ ਤੁਸੀਂ ਜੱਜ ਕਰਨਾ ਹੈ ਕਿ ਉਹ ਜਾ ਰਿਹਾ ਹੈ ਕਿ ਆ ਰਿਹਾ, ਮਤਲਬ ਇੱਦਾਂ ਹੀ ਇਮੇਜ ਇੱਦਾਂ ਬਣਾਈ ਹੋਈ ਹੈ, ਤੁਹਾਨੂੰ ਸਮਝ ਹੀ ਨਹੀਂ ਲੱਗਦੀ ਕਿ ਉਹ ਜਾ ਰਿਹਾ ਕਿ ਆ ਰਿਹਾ ਹੈ ਨਾ। ਮੈਂ ਉਹਨੂੰ ਦੇਖਿਆ, ਇੱਕ ਸੈਕਿੰਡ 'ਚ ਹੀ ਮੈਂ ਕਿਹਾ ਮੇਰੇ ਵੱਲ ਆ ਰਿਹਾ। ਠੀਕ ਹੈ, ਮੈਂ ਕੋਈ ਨਹੀਂ ਉਹਨੂੰ, ਮਤਲਬ ਵੈਸੇ ਹੀ ਮੈਂ ਦੇਖਿਆ, ਮੈਨੂੰ ਲੱਗਿਆ ਕਿ ਮੇਰੇ ਵੱਲ ਆ ਰਿਹਾ ਹੈ ਨਾ। ਤੇ ਉਹਨੇ ਫੋਨ ਫੜ ਲਿਆ, ਕਹਿੰਦਾ ਦੀਦੀ ਇਹ ਪਤਾ ਕੀ ਦੱਸਦੇ ਆ ਕਿ ਤੁਸੀਂ ਜੀਨੀਅਸ ਹੋ ਜਾਂ ਫਿਰ ਤੁਸੀਂ ਮੂਰਖ ਹੋ। ਮੈਂ ਕਿਹਾ ਇੱਕ ਮਿੰਟ ਬੰਦ ਕਰ ਲੈ, ਮੈਨੂੰ ਆਪਣੇ ਖਿਲਾਫ ਇੱਕ ਵੀ ਚੀਜ਼ ਸੁਣਨੀ ਪਸੰਦ ਨਹੀਂ ਹੈ। ਮੈਂ ਕਿਹਾ ਮੈਂ ਤਾਂ ਦੁਨੀਆ 'ਚ ਉਹ ਪਰਿੰਦਾ ਹੈ ਜਿਹੜਾ ਆਪਣੇ ਆਪ ਨੂੰ ਆਪ ਥਾਪੜ ਕੇ ਬਹੁਤ ਅੱਛਾ ਮਹਿਸੂਸ ਕਰਦਾ, ਮੈਨੂੰ ਕਿਸੇ ਦੀ ਥਾਪੀ ਦੀ ਜ਼ਰੂਰਤ ਨਹੀਂ ਹੈਗੀ, ਹੈ ਨਾ। ਕਹਿੰਦਾ ਦੀਦੀ ਸੁਣ ਤਾਂ ਲਿਆ ਕਰੋ, ਮੈਨੂੰ ਪਤਾ ਤੁਸੀਂ ਕਿੱਦਾਂ ਦੇ ਹੋ। ਕਹਿੰਦਾ ਇਹ ਇਹੀ ਕਹਿੰਦਾ ਕਿ ਤੁਸੀਂ ਜੀਨੀਅਸ ਹੋ, ਕਿਉਂਕਿ ਉਹ ਵਾਕਈ ਤੁਹਾਡੇ ਵੱਲ ਹੀ ਆ ਰਿਹਾ ਹੈ। ਕਹਿੰਦਾ ਬਹੁਤ ਰੇਅਰ ਲੋਕ ਇਹਨੂੰ ਪਛਾਣਦੇ ਆ। ਮੈਂ ਕਿਹਾ ਚੱਲ ਠੀਕ ਹੈ, ਇਸ ਚੀਜ਼ ਨਾਲ ਮੈਂ ਐਗਰੀ ਹਾਂ। ਮੈਨੂੰ ਲੱਗਾ ਕਿ ਉਹ ਮੈਨੂੰ ਮੂਰਖ ਕਹਿਣ ਵਾਲਾ ਹੈ। ਸੋ ਇਸ ਕਰਕੇ ਕੋਈ ਤੁਹਾਡੀ ਪਿੱਠ ਨੂੰ ਥਾਪੀ ਦੇਵੇ, ਸ਼ਾਬਾਸ਼ ਕਵੇ, ਇਹਦੀ ਵੇਟ ਨਾ ਕਰੋ, ਠੀਕ ਹੈ। ਬਟ ਹਾਂ, ਤੁਸੀਂ ਆਪਣੇ ਗਲਤ ਕੰਮ ਨੂੰ ਮੰਨੋ ਕਿ ਹਾਂ ਮੇਰੀ ਗਲਤੀ ਹੈ, ਠੀਕ ਹੈ। ਜਦੋਂ ਤੁਹਾਨੂੰ ਪਤਾ ਹੁੰਦਾ ਨਾ ਕਿ ਮੈਂ ਸਹੀ ਕਰ ਰਿਹਾ, ਫਿਰ ਕਿਸੇ ਦੀ ਸ਼ਾਬਾਸ਼ ਦੀ ਜ਼ਰੂਰਤ ਨਹੀਂ ਹੈ। ਫਿਰ ਆਪਣੇ ਆਪ ਨੂੰ ਆਪ ਹੌਸਲਾ ਦਿਓ, ਵੈਰੀ ਗੁੱਡ, ਵੈਰੀ ਨਾਈਸ, ਤੇਰੇ ਵਰਗਾ ਕੋਈ ਨਹੀਂ ਹੈ, ਠੀਕ ਹੈ। ਆਪਣੇ ਆਪ ਨੂੰ ਜ਼ਰੂਰ ਕਹੋ। ਸੋ ਇਹੀ ਚੀਜ਼ ਹੈ ਜੋ ਤੁਹਾਡੀ ਜ਼ਿੰਦਗੀ ਦੀ ਬੱਤੀ ਨੂੰ ਜਗਾਊ, ਠੀਕ ਹੈ। ਇੱਕ ਵੇਲਾ ਐਸਾ ਵੀ ਆਉਂਦਾ ਭੈਣ ਭਰਾ ਸਾਰੇ ਤੁਹਾਨੂੰ ਛੱਡ ਜਾਂਦੇ ਆ ਕਿ ਬਾਏ ਬਾਏ, ਤੇਰੇ 'ਚ ਕੋਈ ਗੁਣ ਨਹੀਂ ਹੈਗਾ, ਠੀਕ ਹੈ। ਉਸ ਵੇਲੇ ਸਿਰਫ ਤੁਹਾਡਾ ਹੀ ਹੱਥ ਹੁੰਦਾ ਜੋ ਜ਼ਿੰਦਗੀ ਦੇ ਬਟਨ ਨੂੰ ਔਨ ਕਰ ਸਕਦਾ ਹੁੰਦਾ, ਕੋਈ ਤੀਸਰਾ ਨਹੀਂ ਖੜਦਾ ਨਾਲ, ਠੀਕ ਹੈ। ਸੋ ਕਹਿੰਦਾ ਹਨੇਰਿਆਂ ਦਾ ਇਲਾਜ ਕੀ ਹੈ, ਇਹ ਬੁੱਝ ਕੇ ਜੀਣਾ ਰਿਵਾਜ ਕੀ ਹੈ। ਕਿਆ ਮਤਲਬ ਹੈ ਬੁੱਝ ਕੇ ਜੀਣ ਦਾ? ਐਵੇਂ ਮਰੂ ਮਰੂ ਕਰੀ ਜਾਣਾ, ਨੈਗੇਟਿਵਿਟੀ ਫੈਲਾਈ ਜਾਣਾ, ਮੇਰੇ ਤਾਂ ਕੁਛ ਨਹੀਂ ਹੋ ਸਕਦਾ, ਮੇਰੇ ਨਾਲ ਤਾਂ ਆਹੀ ਹੋਣਾ ਹੈ, ਹੁੰਦਾ ਹੀ ਹੈ ਅੱਗੇ ਵੀ, ਸਾਰਿਆਂ ਨਾਲ ਵਧੀਆ ਹੋ ਰਿਹਾ, ਮੇਰੇ ਨਾਲ ਘਟੀਆ ਹੋ ਰਿਹਾ, ਹਮੇਸ਼ਾ ਇੱਦਾਂ ਹੀ ਹੁੰਦਾ ਮੇਰੇ ਨਾਲ, ਕਿਆ ਜ਼ਿੰਦਗੀ ਹੈ। ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਹਮੇਸ਼ਾ ਬਚ ਕੇ ਰਹੋ। ਨੈਗੇਟਿਵਿਟੀ ਬਿਲਕੁਲ ਵੀ ਅੱਛੀ ਨਹੀਂ ਹੈ, ਠੀਕ ਹੈ, ਕਿਉਂਕਿ ਆਪਾਂ ਪੰਜਾਬ ਦੇ ਵਾਸੀ ਹਾਂ ਤੇ ਪੰਜਾਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਆਏ ਨੇ, ਠੀਕ ਹੈ। ਔਰ ਉਹਨਾਂ ਨੇ ਕਿਆ ਨਾਰਾ ਦਿੱਤਾ? ਚੜ੍ਹਦੀ ਕਲਾ, ਮਤਲਬ ਜ਼ਬਰਦਸਤ। ਅਗਰ ਤੁਸੀਂ ਇਸ ਚੀਜ਼ 'ਤੇ ਕਨਸੈਂਟਰੇਟ ਕਰੋ ਨਾ, ਚੜ੍ਹਦੀ ਕਲਾ, what is ਚੜ੍ਹਦੀ ਕਲਾ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਭਾਈ ਵੀ ਚੜ੍ਹਦੀ ਕਲਾ ਹੁੰਦੀ ਕੀ ਹੈ, ਠੀਕ ਹੈ। ਸੋ ਕਹਿੰਦਾ ਇਹ ਬੁੱਝ ਕੇ ਜੀਣਾ ਰਿਵਾਜ਼ ਕੀ ਹੈ। ਸਾਡੇ ਪੰਜਾਬੀਆਂ ਨੇ ਤਾਂ ਬਿਲਕੁਲ ਵੀ ਬੁੱਝ ਕੇ ਜੀਣ ਦਾ ਰਿਵਾਜ਼ ਹੈ ਨਹੀਂ। ਕਹਿੰਦਾ ਬਲਣ ਬਿਨਾਂ ਹੀ ਮਿਲੇਗਾ ਚਾਨਣ, ਇਹ ਆਸ ਦਿਲ ਵਿੱਚ ਕਦੀ ਨਾ ਰੱਖੀ। ਸਭ ਤੋਂ ਪਹਿਲਾਂ ਤੁਹਾਨੂੰ ਬਲਣਾ ਪਏਗਾ।
ਠੀਕ ਹੈ? ਬਲਣਾ ਕੀ ਹੁੰਦਾ? ਮਿਹਨਤ ਕਰਨਾ। ਜੇਕਰ ਤੁਸੀਂ ਜ਼ਿੰਦਗੀ 'ਚ ਚਾਨਣ ਚਾਹੁੰਦੇ ਹੋ ਤਾਂ ਫਿਰ ਬਲਣਾ ਪਏਗਾ, ਮਿਹਨਤ ਕਰਨੀ ਪਏਗੀ, ਸੰਘਰਸ਼ ਕਰਨਾ ਪਏਗਾ। ਜਿੰਨਾ ਮਰਜ਼ੀ ਹਨੇਰਾ ਹੋਵੇ, ਉਹਦੇ ਵਿੱਚ ਰੋਸ਼ਨੀ ਕਰਨ ਦਾ ਦਮ ਚਾਹੀਦਾ। ਠੀਕ ਹੈ? ਕਹਿੰਦਾ ਸੋ ਇਸ ਕਰਕੇ ਇਹ ਆਸ ਕਦੇ ਨਾ ਰੱਖੋ ਕਿ ਬਿਨਾਂ ਕੁਛ ਕੀਤਿਆਂ, ਬਿਨਾਂ ਹੱਥ ਲਾਏ ਤੁਹਾਨੂੰ ਕੁਛ ਮਿਲ ਜਾਏਗਾ। ਵਫਾ ਦੇ ਵਾਅਦੇ ਇਹ ਅਹਿਦ ਇਰਾਦੇ, ਵਫਾ ਮਤਲਬ ਵਫਾਦਾਰੀ। ਕਹਿੰਦਾ ਇਹ ਅਹਿਦ ਇਰਾਦੇ, ਅਹਿਦ ਮਤਲਬ ਵਚਨ, ਇਕਰਾਰ, ਠੀਕ ਹੈ, ਵਾਅਦਾ। ਰਹੀ ਨਾ ਸ਼ਿੱਦਤ ਤਾਂ ਫੇਰ ਕਾਹਦੇ, ਜੇਕਰ ਜੋਸ਼ ਹੀ ਨਾ ਹੋਇਆ ਤੁਹਾਡੇ ਵਿੱਚ ਕਾਹਦੇ ਵਾਅਦੇ? ਮੈਂ ਤੁਹਾਡੇ ਨਾਲ ਕੋਈ ਵਾਅਦਾ ਕਰ ਲਵਾਂ, ਉਹਦੇ ਲਈ ਕੰਮ ਕਰਾਂ, ਕਿੱਦਾਂ ਪੂਰਾ ਹੋ ਜਾਊਗਾ? ਉਹ ਕਦੇ ਵੀ ਨਹੀਂ ਪੂਰਾ ਹੋ ਸਕਦਾ। ਤੁਸੀਂ ਆਪਣੇ ਆਪ ਨਾਲ ਕਰਕੇ ਦੇਖ ਲਿਓ, ਉਹ ਵੀ ਨਹੀਂ ਪੂਰਾ ਹੋਣਾ। ਸੋ ਮਿਹਨਤ ਤਾਂ ਕਰਨੀ ਪੈਣੀ ਹੈ। ਇਹ ਰੀਤਾਂ ਰਸਮਾਂ, ਇਹ ਕੌਲ ਕਸਮਾਂ ਤੂੰ ਸ਼ਿੱਦਤ ਦੇ ਅਧੀਨ ਰੱਖੀ। ਜਿਹੜੀਆਂ ਵੀ ਕਸਮਾਂ ਖਾਣੀਆਂ, ਠੀਕ ਹੈ, ਵਾਅਦੇ ਕਰਨੇ, ਕੌਲ ਕਰਨੇ, ਇਕਰਾਰ ਕਰਨੇ, ਸੰਘਰਸ਼ ਤੋਂ ਬਿਨਾਂ ਨਹੀਂ। ਠੀਕ ਹੈ? ਜਿੰਨੇ ਮਰਜ਼ੀ ਵਾਅਦੇ ਕਰੋ, ਪਰ ਵਿਸ਼ਵਾਸ ਰੱਖੋ ਕਿ ਮੈਨੂੰ ਮਿਹਨਤ ਕਰਨੀ ਪਏਗੀ, ਵਿਸ਼ਵਾਸ ਰੱਖਣਾ ਪਏਗਾ, ਸੰਘਰਸ਼ ਕਰਨਾ ਪਏਗਾ। ਕਹਿੰਦਾ ਮੈਂ ਤੇਰੇ ਬਾਝੋਂ ਕੀ ਪੁੱਗਣਾ ਹੈ, ਖਿਲਾਵਾਂ ਅੰਦਰ ਕੀ ਉਗਣਾ ਹੈ। ਐਂਡ ਦੇ ਵਿੱਚ ਸਾਡੀ ਕਿੱਥੇ ਬਸ ਹੁੰਦੀ ਹੈ? ਉਸ ਪਰਮਾਤਮਾ ਦੇ ਅੱਗੇ। ਠੀਕ ਹੈ? ਸਿਰਫ ਪਰਮਾਤਮਾ ਦੇ ਅੱਗੇ ਤੁਸੀਂ ਅਰਦਾਸ ਕਰ ਸਕਦੇ ਹੋ। ਕਹਿੰਦਾ ਮੈਂ ਤੇਰੇ ਬਾਝੋਂ ਕੀ ਪੁੱਗਣਾ ਹੈ। ਕਿਆ ਪੁੱਗ ਸਕਦੇ ਹੋ ਉਸ ਈਸ਼ਵਰ ਤੋਂ ਬਿਨਾਂ? ਆਪਾਂ ਜਿੱਤ ਸਕਦੇ ਹਾਂ ਉਹ ਈਸ਼ਵਰ ਸਾਡੇ ਨਾਲ ਨਾ ਹੋਵੇ? ਨਹੀਂ। ਠੀਕ ਹੈ? ਸੋ ਕਹਿੰਦਾ ਮੈਂ ਤੇਰੇ ਬਾਝੋਂ ਕੀ ਪੁੱਗਣਾ, ਮੈਂ ਨਹੀਂ ਪੁੱਗ ਸਕਦਾ ਤੇਰੇ ਬਿਨਾਂ। ਕਹਿੰਦਾ ਖਿਲਾਵਾਂ ਅੰਦਰ ਕੀ ਉਗਣਾ ਹੈ। ਜ਼ਮੀਨ ਤੇ ਅਸਮਾਨ ਦੇ ਵਿਚਕਾਰ ਜਿਹੜਾ ਖਲਾ ਹੈ, ਖਾਲੀ ਥਾਂ ਹੈ, ਉਹਦੇ ਵਿੱਚ ਕੋਈ ਜੀਵ ਉੱਗਦਾ? ਕੋਈ ਪੌਦਾ ਉੱਗਦਾ? ਨਹੀਂ ਉੱਗਦਾ। ਕਹਿੰਦਾ ਸੋ ਮੈਂ ਕਿਵੇਂ ਉੱਗ ਸਕਦਾ? ਮੈਂ ਅੰਤ ਕਿਰਨਾ ਹੈ ਬੀਜ ਬਣ ਕੇ, ਮੈਂ ਤਾਂ ਇੱਕ ਦਿਨ ਕਿਰਨਾ ਹੀ ਕਿਰਨਾ। ਠੀਕ ਹੈ? ਇਸ ਧਰਤੀ ਦੇ ਉੱਤੇ ਡਿੱਗਣਾ ਹੀ ਡਿੱਗਣਾ ਹੈ ਬੀਜ ਬਣ ਕੇ, ਕਿਉਂਕਿ ਉਸ ਪਰਮਾਤਮਾ ਦੀ ਬਖਸ਼ਿਸ਼ ਹੈ ਸਾਨੂੰ, ਅਸੀਂ ਬੀਜ ਬਣਾਂਗੇ। ਸੋ ਕਹਿੰਦਾ ਜ਼ਰਾ ਕੁ ਸਿੱਲੀ ਜ਼ਮੀਨ ਰੱਖੀ, ਹੇ ਈਸ਼ਵਰ, ਤੂੰ ਬਸ ਮੇਰੀ ਇੰਨੀ ਕੁ ਮਦਦ ਕਰੀਂ ਕਿ ਜਿਸ ਜ਼ਮੀਨ ਦੇ ਉੱਤੇ ਮੈਂ ਬੀਜ ਬਣ ਕੇ ਗਿਰਾਂ ਉਹ ਸਿੱਲੀ ਹੋਵੇ। ਸਿੱਲੀ ਮਤਲਬ ਥੋੜ੍ਹੀ ਥੋੜ੍ਹੀ ਗਿੱਲੀ ਹੋਵੇ। ਕਿਉਂ ਹੋਵੇ? ਤਾਂ ਕਿ ਮੈਂ ਉਹਦੇ ਵਿੱਚ ਉੱਗ ਸਕਾਂ। ਠੀਕ ਹੈ? ਬਹੁਤ ਬੜੀ ਪਾਵਰ ਹੈ ਇਸ ਕਵਿਤਾ ਦੇ ਵਿੱਚ, ਅਗਰ ਇਸ ਚੀਜ਼ ਨੂੰ ਸਮਝਣਾ ਹੋਵੇ ਬਹੁਤ ਹੌਸਲਾ ਦਿੰਦੀ ਹੈ। ਠੀਕ ਹੈ? ਕਹਿੰਦਾ ਬੁਰੇ ਦਿਨਾਂ ਤੋਂ ਡਰੀ ਨਾ ਪਾਤਰ। ਸੋ ਹੁਣ ਐਂਡ ਦੇ ਵਿੱਚ ਸੁਰਜੀਤ ਪਾਤਰ ਆਪਣੇ ਆਪ ਨੂੰ ਕਹਿੰਦਾ, ਹੇ ਪਾਤਰ ਡਰੀ ਨਾ, ਜ਼ਿੰਦਗੀ ਦੇ ਵਿੱਚ ਕਹਿੰਦਾ ਬੁਰੇ ਦਿਨਾਂ ਤੋਂ ਨਾ ਡਰੀ, ਭਲੇ ਦਿਨਾਂ ਨੂੰ ਲਿਆਉਣ ਖਾਤਰ ਤੂੰ ਸਿਦਕ ਦਿਲ ਵਿੱਚ ਤੇ ਆਸ ਰੂਹ ਵਿੱਚ, ਨਜ਼ਰ 'ਚ ਸੁਪਨੇ ਹਸੀਨ ਰੱਖੀ। ਤੁਸੀਂ ਆਪ ਵੀ ਇਸ ਚੀਜ਼ ਨੂੰ ਫੋਲੋ ਕਰਨਾ ਹੈ। ਠੀਕ ਹੈ? ਨਜ਼ਰ ਵਿੱਚ ਸੋਹਣੇ ਸੁਪਨੇ ਰੱਖੋ, ਸਿਦਕ ਰੱਖੋ ਆਪਣੇ ਅੰਦਰ ਕਿ ਮੈਂ ਇਹ ਕਰਨਾ ਹੀ ਕਰਨਾ ਹੈ। ਠੀਕ ਹੈ? ਮਿਹਨਤ, ਸੰਘਰਸ਼, ਆਤਮ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ। ਐਂਡ ਦੇ ਵਿੱਚ ਪਾਤਰ ਦਾ ਇਹੀ ਕਹਿਣਾ ਹੈ, ਆਪਣੇ ਆਪ ਨੂੰ ਕਹਿ ਕੇ ਤੁਹਾਨੂੰ ਕੁਝ ਕਹਿ ਜਾਂਦਾ। ਠੀਕ ਹੈ? ਚਲੋ ਕੱਲ ਕਰਦੇ ਹਾਂ ਅਗਲੀ ਕਵਿਤਾ। 15 ਮਿੰਟ ਸ਼ੁਰੂ ਦੇ ਲਾਵਾਂਗੇ ਟੈਸਟ ਤੇ, 5 ਮਿੰਟ ਵੀ ਮੈਂ ਨਹੀਂ ਦੇਣੇ ਪੜ੍ਹਨ ਦੇ ਲਈ ਕਲਾਸ 'ਚ, ਘਰੋਂ ਹੀ ਪੜ੍ਹ ਕੇ ਆਉਣਾ।
ਕਿੱਦਾਂ ਰਿਹਾ ਇਹਨਾਂ ਦਾ ਟੈਸਟ ਕੱਲ੍ਹ?
ਸਹੀ ਸੀਗਾ ਮੈਮ।
ਸਾਰੇ?
ਹਾਂਜੀ ਮੈਮ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।